ਕੀ ਹੋਵੇਗਾ ਜੇਕਰ ਇੱਕ ਅਧਿਆਇ ਤੁਹਾਡੀ ਜ਼ਿੰਦਗੀ ਬਦਲ ਸਕੇ? ਕੀ ਹੋਵੇਗਾ ਜੇਕਰ ਵਚਨ ਦਾ ਇੱਕ ਹਵਾਲਾ ਅਜਿਹਾ ਹੁੰਦਾ ਜੋ ਤੁਹਾਨੂੰ ਆਪਣੀਆਂ ਮੌਜੂਦਾ ਚੁਣੌਤੀਆਂ ਤੋਂ ਪਰੇ ਦੇਖਣ ਲਈ ਆਪਣੇ ਅਤੀਤ ਨੂੰ ਪਿੱਛੇ ਛੱਡਣ ਦੀ ਇਜਾਜ਼ਤ ਦਿੰਦਾ ਹੈ ਅਤੇ ਇੱਕ ਚਮਕਦਾਰ ਕੱਲ੍ਹ ਦੀ ਉਮੀਦ ਪ੍ਰਦਾਨ ਕਰਦਾ ਹੈ? ਇਹਨਾਂ ਸ਼ਕਤੀਸ਼ਾਲੀ ਸ਼ਬਦਾਂ ਵੱਲ ਪੰਨਾ ਮੋੜਨਾ ਤੁਹਾਡੀ ਜ਼ਿੰਦਗੀ ਵਿੱਚ ਇੱਕ ਪੰਨਾ ਬਦਲ ਸਕਦਾ ਹੈ। ਉਹ ਸ਼ਬਦ ਜਿਨ੍ਹਾਂ ਵਿੱਚ ਪਰਮੇਸ਼ਵਰ ਦੀ ਇੱਛਾ ਹੈ, ਉਹ ਤੁਹਾਡੇ ਵਿੱਚ ਨਵਾਂ ਜੀਵਨ ਭਰੇ। ਇੱਕ ਵਾਅਦਾ ਕਿ ਤੁਹਾਨੂੰ ਕਦੇ ਵੀ ਤਿਆਗਿਆ ਨਹੀਂ ਜਾਵੇਗਾ, ਕਦੇ ਵੀ ਇਕੱਲਾ ਨਹੀਂ ਛੱਡਿਆ ਜਾਵੇਗਾ ਅਤੇ ਹਮੇਸ਼ਾ ਤੁਹਾਡੀ ਦੇਖਭਾਲ ਕੀਤੀ ਜਾਵੇਗੀ। ਇੱਕ ਵਾਅਦਾ ਜੋ ਤੁਹਾਨੂੰ ਪਰਮੇਸ਼ਵਰ ਦੁਆਰਾ ਚੁਣਿਆ ਅਤੇ ਬੁਲਾਇਆ ਗਿਆ ਹੈ। ਤੁਹਾਡੀ ਜ਼ਿੰਦਗੀ ਕਿਵੇਂ ਬਦਲ ਜਾਵੇਗੀ ਜੇਕਰ ਤੁਹਾਨੂੰ ਪਤਾ ਹੁੰਦਾ ਕਿ ਤੁਸੀਂ ਹਰ ਮੁਸੀਬਤ ਨੂੰ ਸਹਿ ਸਕਦੇ ਹੋ, ਕਿ ਕੁਝ ਵੀ ਤੁਹਾਡੇ ਰਾਹ ਵਿੱਚ ਨਹੀਂ ਆ ਸਕਦਾ, ਇਹ ਜਾਣਦੇ ਹੋਏ ਕਿ ਪਰਮੇਸ਼ਵਰ ਤੁਹਾਡੇ ਲਈ ਕੁਝ ਨਹੀਂ ਕਰੇਗਾ? ਕੀ ਇਹ ਵਿਸ਼ਵਾਸ ਕਰਨਾ ਔਖਾ ਹੈ ਕਿ ਸਧਾਰਨ ਸ਼ਬਦਾਂ ਦਾ ਅਜਿਹਾ ਪ੍ਰਬੰਧ ਸੁੰਦਰਤਾ ਨਾਲ ਰਚਿਆ ਗਿਆ, ਲਗਭਗ 2000 ਸਾਲ ਪਹਿਲਾਂ ਈਸ਼ਵਰੀ ਤੌਰ ਤੇ ਲਿਖਿਆ ਗਿਆ, ਇੰਨਾ ਵਧੀਆ ਹੋ ਸਕਦਾ ਹੈ? ਇਹ ਅਧਿਆਇ ਕੀ ਹੈ? ਰੋਮੀਆਂ 8, ਬਾਈਬਲ ਦਾ ਸਭ ਤੋਂ ਵੱਡਾ ਅਧਿਆਇ।
ਹੈਲੋ, ਮੈਂ ਡੇਵਿਡ ਯਰਮਾਇਆ ਹਾਂ। ਕੀ ਤੁਸੀਂ ਕਦੇ ਕੁਝ ਇੰਨਾ ਡੂੰਘਾ ਦੇਖਿਆ ਹੈ ਜਿਸ ਨੇ ਤੁਹਾਡੀ ਜ਼ਿੰਦਗੀ ਨੂੰ ਸ਼ਾਬਦਿਕ ਤੌਰ ਤੇ ਬਦਲ ਦਿੱਤਾ ਹੋਵੇ? ਸ਼ਾਇਦ ਇਹ ਤੁਹਾਡੇ ਲਈ ਇੱਕ ਪ੍ਰੇਰਨਾਦਾਇਕ ਸੰਗੀਤ ਪ੍ਰਦਰਸ਼ਕ ਸੁਣ ਕੇ ਹੋਵੇ ਜਾਂ ਗ੍ਰੈਂਡ ਕੈਨੀਅਨ ਵਰਗਾ ਇੱਕ ਸ਼ਾਨਦਾਰ ਦ੍ਰਿਸ਼ ਦੇਖ ਕੇ ਹੋਵੇ ਅਤੇ ਇਸ ਨੇ ਤੁਹਾਨੂੰ ਪਰਮੇਸ਼ਵਰ ਦੀ ਸ੍ਰਿਸ਼ਟੀ ਦੇ ਵਿਸਮਾਤ ਵਿੱਚ ਛੱਡ ਦਿੱਤਾ ਹੋਵੇ। ਰੋਮੀਆਂ 8 ਇਸ ਤਰ੍ਹਾਂ ਹੈ। ਇਹ ਬਾਈਬਲ ਦਾ ਇੱਕ ਅਧਿਆਇ ਹੈ ਜੋ ਤੁਹਾਡੀ ਜ਼ਿੰਦਗੀ ਬਦਲ ਸਕਦਾ ਹੈ। ਪੌਲੁਸ ਦੇ ਮਾਮਲੇ ਵਿੱਚ ਉਸਨੇ 6 ਛੋਟੀਆਂ ਆਇਤਾਂ ਵਿੱਚ ਜੋ ਲਿਖਿਆ, ਉਸਨੇ ਉਸ ਦੀ ਜ਼ਿੰਦਗੀ ਬਦਲ ਦਿੱਤੀ ਅਤੇ ਉਹ ਸਾਡੀ ਵੀ ਬਦਲ ਸਕਦੇ ਹਨ। ਸਾਡੀ ਮੌਜੂਦਾ ਲੜੀ ਨੂੰ ਰੋਮੀਆਂ 8 ਕਿਹਾ ਜਾਂਦਾ ਹੈ, ਬਾਈਬਲ ਦਾ ਸਭ ਤੋਂ ਮਹਾਨ ਅਧਿਆਇ। ਅਤੇ ਅੱਜ ਦੇ ਸੰਦੇਸ਼ ਵਿੱਚ ਪੌਲੁਸ ਪੰਜ ਅਟਲ ਵਾਅਦਿਆਂ ਨੂੰ ਉਜਾਗਰ ਕਰਨ ਲਈ ਸਾਡੇ ਕੋਲੋਂ 7 ਸਵਾਲ ਪੁੱਛਦਾ ਹੈ। ਦਰਅਸਲ ਪੰਜ ਅਟਲ ਵਾਅਦੇ ਹੀ ਅੱਜ ਦੇ ਸੰਦੇਸ਼ ਦਾ ਸਿਰਲੇਖ ਹੈ। ਅਸੀਂ ਦੇਖਾਂਗੇ ਕਿ ਪੌਲੁਸ ਇਹਨਾਂ ਆਇਤਾਂ ਵਿੱਚ ਪਰਮੇਸ਼ਰ ਦੀ ਕਿਰਪਾ ਤੋਂ ਇੰਨਾ ਪ੍ਰਭਾਵਿਤ ਹੋਇਆ ਕਿ ਉਹ ਸਾਨੂੰ ਇਹ ਦੇਖਣ ਵਿੱਚ ਮਦਦ ਕਰਨ ਲਈ ਸਵਾਲਾਂ ਦਾ ਸਹਾਰਾ ਲੈਂਦਾ ਹੈ ਕਿ ਪਰਮੇਸ਼ਰ ਦੀ ਕਿਰਪਾ ਲਗਭਗ ਸ਼ਬਦਾਂ ਤੋਂ ਪਰੇ ਹੈ। ਅਸੀਂ ਉਹਨਾਂ ਸਵਾਲਾਂ ਅਤੇ ਜਵਾਬਾਂ ਦੀ ਖੋਜ ਕਰਾਂਗੇ ਜੋ ਪੰਜ ਵਾਅਦਿਆਂ ਵੱਲ ਲੈ ਜਾਂਦੇ ਹਨ। ਤੁਸੀਂ ਅੱਜ ਦੇ ਦਿਸ਼ਾ ਪਰਿਵਰਤਨ ਦੇ ਸੰਸਕਰਣ ਵਿੱਚ ਉਹਨਾਂ ਨੂੰ ਖੁੰਝਾਉਣਾ ਨਹੀਂ ਚਾਹੋਗੇ।
ਦਿਸ਼ਾ ਪਰਿਵਰਤਨ ਨੂੰ ਦੇਖਣ ਲਈ ਤੁਹਾਡਾ ਧੰਨਵਾਦ। ਅਤੇ ਹੁਣ ਪੇਸ਼ ਹੈ ਡਾਕਟਰ ਯਰਮੀਆ ਰਾਹੀਂ ਆਪਣਾ ਸੰਦੇਸ਼, ਪੰਜ ਅਟਲ ਵਾਅਦੇ।
ਬਿਲ ਮੋਰੇ ਦੇ ਭਜਨ ਅਮੇਜ਼ਿੰਗ ਗ੍ਰੇਸ ਤੇ ਬਣੀ ਡਾਕੂਮੈਂਟਰੀ ਫਿਲਮ ਵਿੱਚ ਲੰਡਨ ਦੇ ਵੈਂਬਲੀ ਸਟੇਡੀਅਮ ਵਿੱਚ ਫਿਲਮਾਇਆ ਗਿਆ ਇੱਕ ਦ੍ਰਿਸ਼ ਸ਼ਾਮਿਲ ਹੈ। ਵੱਖ-ਵੱਖ ਸੰਗੀਤਕ ਸਮੂਹ, ਜ਼ਿਆਦਾਤਰ ਰੌਕ ਬੈਂਡ, ਦੱਖਣੀ ਅਫਰੀਕਾ ਵਿੱਚ ਤਬਦੀਲੀਆਂ ਦੇ ਜਸ਼ਨ ਵਿੱਚ ਇਕੱਠੇ ਹੋਏ ਅਤੇ ਕਿਸੇ ਕਾਰਨ ਕਰਕੇ ਪ੍ਰਮੋਟਰਾਂ ਨੇ ਇੱਕ ਓਪੇਰਾ ਗਾਇਕਾ ਜੈਸੀ ਨੋਰਮਨ ਨੂੰ ਸਮਾਪਤੀ ਐਕਟ ਵਜੋਂ ਚੁਣਿਆ। ਫਿਲਮ ਸਟੇਡੀਅਮ ਵਿੱਚ ਬੇਕਾਬੂ ਭੀੜ ਅਤੇ ਜੈਸੀ ਨੋਰਮਨ ਦੇ ਇੰਟਰਵਿਊ ਦੇ ਦ੍ਰਿਸ਼ਾਂ ਵਿਚਕਾਰ ਅੱਗੇ-ਪਿੱਛੇ ਚੱਲਦੀ ਹੈ ਅਤੇ 12 ਘੰਟਿਆਂ ਲਈ ਗਨਸ ਐਂਡ ਰੋਜ਼ਿਸ ਵਰਗੇ ਸਮੂਹਾਂ ਨੇ ਸਪੀਕਰਾਂ ਦੇ ਸੁਰਾਂ ਰਾਹੀਂ ਭੀੜ ਨੂੰ ਉਤਸ਼ਾਹਿਤ ਕੀਤਾ, ਜੋ ਪਹਿਲਾਂ ਹੀ ਸ਼ਰਾਬੀ ਹਾਲਤ ਅਤੇ ਨਸ਼ੇ ਵਿੱਚ ਸੀ। ਭੀੜ ਉਹਨਾਂ ਨੂੰ ਹੋਰ ਗੀਤ ਗਾਉਣ ਲਈ ਬੋਲਦੀ ਹੈ ਅਤੇ ਰੌਕ ਬੈਂਡ ਮਜਬੂਰ ਹੋ ਜਾਂਦੇ ਹਨ। ਇਸ ਦੌਰਾਨ ਜੈਸੀ ਨੋਰਮਨ ਆਪਣੇ ਡਰੈਸਿੰਗ ਰੂਮ ਵਿੱਚ ਮੋਇਰਸ ਨਾਲ ਅਮੇਜ਼ਿੰਗ ਗ੍ਰੇਸ ਬਾਰੇ ਚਰਚਾ ਕਰ ਰਹੀ ਹੈ। ਇਸ ਭਜਨ ਨੂੰ ਜੌਨ ਨਿਊਟਨ ਨੇ ਲਿਖਿਆ ਸੀ, ਜੋ ਕਿ ਇੱਕ ਜ਼ਾਲਮ ਗੁਲਾਮ ਵਪਾਰੀ ਸੀ। ਉਸਨੇ ਪਹਿਲਾਂ ਇੱਕ ਤੂਫਾਨ ਦੇ ਵਿਚਕਾਰ ਪਰਮੇਸ਼ਰ ਨੂੰ ਪੁਕਾਰਿਆ ਜਿਸ ਨੇ ਉਸ ਨੂੰ ਲਗਭਗ ਡੁਬਾ ਹੀ ਦਿੱਤਾ ਸੀ। ਉਹਨੇ ਕਿਹਾ, ਨਿਊਟਨ ਨੂੰ ਹੌਲੀ-ਹੌਲੀ ਰੌਸ਼ਨੀ ਦਿਖਾਈ ਦਿੱਤੀ। ਉਸਨੇ ਆਪਣੇ ਜੀਵਨ ਪਰਿਵਰਤਨ ਤੋਂ ਬਾਅਦ ਵੀ ਆਪਣਾ ਕਾਰੋਬਾਰ ਜਾਰੀ ਰੱਖਿਆ। ਹਾਲਾਂਕਿ ਬਾਅਦ ਵਿੱਚ ਉਸਨੇ ਆਪਣਾ ਪੇਸ਼ਾ ਤਿਆਗ ਦਿੱਤਾ ਤੇ ਸੇਵਕ ਬਣ ਗਿਆ ਤੇ ਗੁਲਾਮੀ ਵਿਰੁੱਧ ਲੜਾਈ ਵਿੱਚ ਵਿਲੀਅਮ ਵਿਲਬਰਫੋਰਸ ਨਾਲ ਜੁੜ ਗਿਆ। ਜੌਨ ਨਿਊਟਨ ਨੇ ਕਦੇ ਵੀ ਕਿਰਪਾ ਨੂੰ ਨਜ਼ਰਅੰਦਾਜ਼ ਨਹੀਂ ਕੀਤਾ। ਜਦੋਂ ਉਸਨੇ ਲਿਖਿਆ, ਇਸ ਨੇ ਮੇਰੇ ਵਰਗੇ ਇੱਕ ਬਦਕਿਸਮਤ ਨੂੰ ਬਚਾਇਆ, ਤਾਂ ਉਹ ਆਪਣੇ ਪੂਰੇ ਦਿਲ ਨਾਲ ਇਹ ਲਿਖ ਰਿਹਾ ਸੀ। ਫਿਲਮ ਵਿੱਚ ਜੈਸੀ ਨਾਰਮਨ ਬਿਲ ਮੋਇਰ ਨੂੰ ਦੱਸਦੀ ਹੈ ਕਿ ਨਿਊਟਨ ਦੇ ਦੁਆਰਾ ਖੁਦ ਗੁਲਾਮਾਂ ਦੁਆਰਾ ਗਾਇਆ ਗਿਆ ਇੱਕ ਪੁਰਾਣਾ ਧੁਨ ਸੁਧਾਰ ਲਿਆ ਹੋਵੇਗਾ, ਜਿਸ ਤਰ੍ਹਾਂ ਉਹਨੂੰ ਛੁਡਾਇਆ ਗਿਆ ਸੀ, ਗਾਣੇ ਨੂੰ ਉਸੇ ਤਰ੍ਹਾਂ ਛੁਡਾਇਆ ਹੋਵੇਗਾ। ਆਖਰਕਾਰ ਉਸਦੇ ਗਾਣ ਦਾ ਸਮਾਂ ਆ ਜਾਂਦਾ ਹੈ। ਰੌਸ਼ਨੀ ਦਾ ਇੱਕ ਚੱਕਰ ਨਾਰਮਨ ਦੇ ਪਿੱਛੇ-ਪਿੱਛੇ ਆਉਂਦਾ ਹੈ। ਇੱਕ ਸ਼ਾਨਦਾਰ ਅਫਰੀਕੀ ਅਮਰੀਕੀ ਔਰਤ, ਜੋ ਕਿ ਇੱਕ ਵਹਿੰਦੀ ਅਫਰੀਕੀ ਦਸ਼ੀਕੀ ਪਹਿਨੀ ਹੋਈ ਹੈ, ਜਦੋਂ ਉਹ ਸਟੇਜ ਤੇ ਟਹਿਲਦੀ ਹੈ। ਕੋਈ ਬੈਕਅਪ ਬੈਂਡ ਨਹੀਂ ਸੀ, ਕੋਈ ਸੰਗੀਤਕ ਸਾਜ਼ ਨਹੀਂ ਸੀ, ਸਿਰਫ ਜੈਸੀ ਸੀ। ਭੀੜ ਬੇਚੈਨੀ ਨਾਲ ਹਿੱਲ ਜਾਂਦੀ ਹੈ। ਇੱਕ ਆਵਾਜ਼ ਹੋਰ ਗਨਸ ਐਂਡ ਰੋਜ਼ਿਸ ਲਈ ਚੀਕਦੀ ਹੈ, ਦੂਸਰੇ ਰੌਲਾ ਪਾਉਂਦੇ ਹਨ। ਦ੍ਰਿਸ਼ ਬਦਸੂਰਤ ਹੁੰਦਾ ਜਾ ਰਿਹਾ ਹੈ। ਇਕੱਲੀ ਅਕਾਪੇਲਾ ਜੈਸੀ ਨਾਰਮਨ ਬਹੁਤ ਹੌਲੀ-ਹੌਲੀ ਗਾਉਣਾ ਸ਼ੁਰੂ ਕਰਦੀ ਹੈ। ਕਈ ਹਜ਼ਾਰ ਰੌਲੇ ਰੱਪੇ ਵਾਲੇ ਪ੍ਰਸ਼ੰਸਕ ਉਸ ਦੀ ਕਿਰਪਾ ਦੀ ਕਲਾ ਅੱਗੇ ਚੁੱਪ ਹੋ ਜਾਂਦੇ ਹਨ। ਜਾਣਦੇ ਹੋ, ਕੁਝ ਚੀਜ਼ਾਂ ਇੰਨੀਆਂ ਸ਼ਾਨਦਾਰ ਹੁੰਦੀਆਂ ਹਨ ਕਿ ਇੱਕੋ ਇੱਕ ਢੁਕਵਾਂ ਜਵਾਬ ਚੁੱਪੀ ਦਾ ਜਵਾਬ ਹੀ ਹੁੰਦਾ ਹੈ। ਮੁਕਤੀ ਦੇ ਪੰਜ ਲਿੰਕਾਂ ਰਾਹੀਂ ਪਰਮੇਸ਼ਰ ਨਾਲ ਸਾਡੇ ਰਿਸ਼ਤੇ ਦੀਆਂ ਸ਼ਾਨਦਾਰ ਸੱਚਾਈਆਂ ਨੂੰ ਪੇਸ਼ ਕਰਨ ਤੋਂ ਬਾਅਦ ਰਸੂਲ ਪੌਲੁਸ ਰੋਮੀਆਂ ਵਿੱਚ ਜਵਾਬ ਮੰਗਦਾ ਹੈ, ਪਰ ਉਹ ਜਾਣਦਾ ਹੈ ਕਿ ਕੋਈ ਹੈ ਹੀ ਨਹੀਂ। ਇੱਕੋ ਇੱਕ ਅਸਲ ਵਿਕਲਪ ਵੈਂਬਲੇ ਸਟੇਡੀਅਮ ਦੀ ਚੁੱਪੀ ਹੈ।
ਰੋਮੀਆਂ 8:31 ਤੋਂ 36 ਦੇ ਸ਼ੁਰੂ ਵਿੱਚ ਅਸੀਂ ਇਹ ਸ਼ਬਦ ਪੜ੍ਹਦੇ ਹਾਂ, ਉਪਰੰਤ ਅਸੀਂ ਇਹਨਾਂ ਗੱਲਾਂ ਉੱਤੇ ਕੀ ਆਖੀਏ? ਜਦੋਂ ਪਰਮੇਸ਼ਵਰ ਸਾਡੀ ਵੱਲ ਹੈ ਤਾਂ ਕੌਣ ਸਾਡੇ ਵਿਰੁੱਧ ਹੋਵੇਗਾ? ਇਹ ਸਪਸ਼ਟ ਜਾਪਦਾ ਹੈ ਕਿ ਪੌਲੁਸ ਇੱਥੇ ਜੋ ਗੱਲਾਂ ਕਰ ਰਿਹਾ ਹੈ ਉਹ ਉਹ ਚੀਜ਼ਾਂ ਨਹੀਂ ਹਨ ਜਿਨ੍ਹਾਂ ਬਾਰੇ ਉਹਨੇ ਹੁਣੇ ਚਰਚਾ ਕੀਤੀ। ਉਹ ਇਕੱਲੇ ਨਹੀਂ, ਸਗੋਂ ਉਹ ਸਾਰੀਆਂ ਧੰਨ ਚੀਜ਼ਾਂ ਹਨ ਜੋ ਮਸੀਹ ਦੇ ਕਾਰਨ ਸਾਡੀਆਂ ਹਨ। ਉਸ ਦੇ ਸਵਾਲ ਦਾ ਅਨੁਵਾਦ ਕੀਤਾ ਜਾ ਸਕਦਾ ਹੈ, ਕਹਿਣ ਲਈ ਕੀ ਕੁਝ ਬਚਿਆ ਹੈ। ਪੌਲੁਸ ਆਪਣੇ ਪਾਠਕਾਂ ਤੋਂ ਪੰਜ ਸਵਾਲ ਪੁੱਛਦਾ ਹੈ ਅਤੇ ਅਸੀਂ ਆਪਣੇ ਸਰੋਤਿਆਂ ਨਾਲ ਅੱਜ ਤੁਹਾਡੇ ਸਾਰਿਆਂ ਨਾਲ ਵੀ ਇਹੀ ਕਰਾਂਗੇ। ਜਿਵੇਂ ਮੈਂ ਇਸ ਨੂੰ ਪੜ੍ਹਦਾ ਹਾਂ, ਉਹਨਾਂ ਸਵਾਲਾਂ ਵੱਲ ਧਿਆਨ ਦਿਓ। ਜਿਹਨੇ ਆਪਣੇ ਹੀ ਪੁੱਤਰ ਦਾ ਵੀ ਸਰਫਾ ਨਾ ਕੀਤਾ, ਸਗੋਂ ਉਹਨੂੰ ਅਸਾਂ ਸਭਨਾਂ ਦੇ ਲਈ ਦੇ ਦਿੱਤਾ, ਸੋ ਉਹਦੇ ਨਾਲ ਸਾਰੀਆਂ ਵਸਤਾਂ ਵੀ ਸਾਨੂੰ ਕੀਕੁਰ ਨਾ ਬਖਸ਼ੇਗਾ? ਪਰਮੇਸ਼ਰ ਦੇ ਚੁਣਿਆਂ ਹੋਇਆਂ ਦੇ ਉੱਤੇ ਕੌਣ ਦਾਅਵਾ ਕਰੇਗਾ? ਪਰਮੇਸ਼ਰ ਹੀ ਹੈ ਜਿਹੜਾ ਧਰਮੀ ਠਹਿਰਾਉਂਦਾ ਹੈ। ਉਹ ਕੌਣ ਹੈ ਜੋ ਸਜ਼ਾ ਦਾ ਹੁਕਮ ਦੇਵੇਗਾ? ਮਸੀਹ ਹੀ ਹੈ ਜਿਹੜਾ ਮਰ ਗਿਆ ਅਤੇ ਜਿਵਾਲਿਆ ਗਿਆ, ਜਿਹੜਾ ਪਰਮੇਸ਼ਰ ਦੇ ਸੱਜੇ ਪਾਸੇ ਹੈ ਅਤੇ ਸਾਡੇ ਲਈ ਸਿਫਾਰਸ਼ ਕਰਦਾ ਹੈ। ਕੌਣ ਸਾਨੂੰ ਮਸੀਹ ਦੇ ਪ੍ਰੇਮ ਤੋਂ ਅੱਡ ਕਰੇਗਾ? ਕੀ ਬਿਪਤਾ ਜਾਂ ਕਸ਼ਟ ਜਾਂ ਹਨੇਰ ਜਾਂ ਕਾਲ ਜਾਂ ਨੰਗ ਜਾਂ ਭੌਜਲ ਜਾਂ ਤਲਵਾਰ? ਜਿਵੇਂ ਲਿਖਿਆ ਹੋਇਆ ਹੈ, ਅਸੀਂ ਤੇਰੇ ਲਈ ਦਿਨ ਭਰ ਮਾਰੇ ਜਾਂਦੇ ਹਾਂ, ਅਸੀਂ ਕੋਹੀਆਂ ਜਾਣ ਵਾਲੀਆਂ ਭੇਡਾਂ ਦੇ ਤੁਲ ਗਿਣੇ ਜਾਂਦੇ ਹਾਂ। ਜੌਨ ਸਟੌਟ ਪੌਲੁਸ ਦੀ ਪੁੱਛਗਿੱਛ ਨੂੰ ਇਸ ਤਰ੍ਹਾਂ ਦੇਖਦਾ ਹੈ, ਉਸਨੇ ਲਿਖਿਆ, ਰਸੂਲ ਦਾ ਆਪਣੇ ਸਵਾਲ ਦਾ ਜਵਾਬ ਪੰਜ ਹੋਰ ਸਵਾਲ ਪੁੱਛਣਾ ਹੈ ਜਿਨ੍ਹਾਂ ਦਾ ਕੋਈ ਜਵਾਬ ਨਹੀਂ ਹੈ। ਉਹ ਉਹਨਾਂ ਨੂੰ ਪੁਲਾੜ ਵਿੱਚ ਸੁੱਟ ਦਿੰਦਾ ਹੈ ਦਲੇਰਾਨਾ ਵਿਰੋਧ ਦੀ ਭਾਵਨਾ ਨਾਲ। ਉਹ ਸਵਰਗ, ਧਰਤੀ ਜਾਂ ਨਰਕ ਵਿੱਚ ਕਿਸੇ ਵੀ ਵਿਅਕਤੀ ਨੂੰ ਉਹਨਾਂ ਦੇ ਜਵਾਬ ਦੇਣ ਅਤੇ ਉਹਨਾਂ ਵਿੱਚ ਮੌਜੂਦ ਸੱਚਾਈ ਨੂੰ ਰੱਦ ਕਰਨ ਦੀ ਚੁਣੌਤੀ ਦਿੰਦਾ ਹੈ। ਪਰ ਕੋਈ ਜਵਾਬ ਹੈ ਹੀ ਨਹੀਂ, ਕਿਉਂਕਿ ਕੋਈ ਵੀ ਕੁਝ ਵੀ ਪਰਮੇਸ਼ਰ ਦੇ ਲੋਕਾਂ ਨੂੰ ਨੁਕਸਾਨ ਨਹੀਂ ਪਹੁੰਚਾ ਸਕਦਾ, ਜਿਨ੍ਹਾਂ ਨੂੰ ਉਸਨੇ ਪਹਿਲਾਂ ਹੀ ਜਾਣਿਆ, ਅੱਗਿਓਂ ਠਹਿਰਾਇਆ, ਸੱਦਿਆ, ਧਰਮੀ ਠਹਿਰਾਇਆ ਅਤੇ ਵਡਿਆਈ ਦਿੱਤੀ। ਇਹਨਾਂ ਪੰਜ ਸਵਾਲਾਂ ਦੇ ਜਵਾਬ ਦਿੰਦੇ ਹੋਏ ਅਸੀਂ ਪੰਜ ਅਟਲ ਵਾਅਦੇ ਲੱਭਦੇ ਹਾਂ ਜੋ ਸਾਨੂੰ ਸਾਡੇ ਪਤਿਤ ਸੰਸਾਰ ਦੇ ਵਿਚਕਾਰ ਹਿੰਮਤ ਅਤੇ ਉਮੀਦ ਦਿੰਦੇ ਹਨ। ਅਤੇ ਜਿਵੇਂ ਰੋਮੀਆਂ ਅਧਿਆਇ 8 ਦੀਆਂ ਆਇਤਾਂ 29 ਅਤੇ 30 ਵਿੱਚ ਮੁਕਤੀ ਦੀ ਲੜੀ ਵਿੱਚ ਪੰਜ ਲਿੰਕ ਸਨ, ਇੱਥੇ ਪੰਜ ਵਿਸ਼ਵਾਸ ਹਨ ਜੋ ਇਹਨਾਂ ਸ਼ਾਨਦਾਰ ਆਇਤਾਂ ਵਿੱਚੋਂ ਨਿਕਲਦੇ ਹਨ। ਇਹਨਾਂ ਦਿਨਾਂ ਨਾਲੋਂ ਵੱਧ ਕਦੇ ਵੀ ਉਹਨਾਂ ਦੀ ਲੋੜ ਨਹੀਂ ਰਹੀ। ਸਭ ਤੋਂ ਪਹਿਲਾਂ, ਯਿਸੂ ਮਸੀਹ ਵਿੱਚ ਵਿਸ਼ਵਾਸੀ ਲਈ ਕੋਈ ਡਰਾਉਣਾ ਧਮਕਾਉਣਾ ਨਹੀਂ ਹੈ। ਰੋਮੀਆਂ 8:31, ਜਦੋਂ ਪਰਮੇਸ਼ਵਰ ਸਾਡੀ ਵੱਲ ਹੈ ਤਾਂ ਕੌਣ ਸਾਡੇ ਵਿਰੁੱਧ ਹੋਵੇਗਾ? ਜਿਸ ਤਰ੍ਹਾਂ ਪੌਲੁਸ ਨੇ ਇਹ ਸਵਾਲ ਪੁੱਛਿਆ, ਉਹ ਇੱਕ ਸਕਾਰਾਤਮਕ ਜਵਾਬ ਮੰਗ ਰਿਹਾ ਹੈ। ਇਸ ਦਾ ਇਸ ਤਰ੍ਹਾਂ ਅਨੁਵਾਦ ਹੋ ਸਕਦਾ ਹੈ, ਕਿਉਂਕਿ ਪਰਮੇਸ਼ਵਰ ਸਾਡੇ ਵੱਲ ਹੈ ਤਾਂ ਕੌਣ ਸਾਡੇ ਵਿਰੁੱਧ ਹੋਵੇਗਾ? ਜੇ ਪੌਲੁਸ ਨੇ ਸਿਰਫ ਇਹ ਪੁੱਛਿਆ ਹੁੰਦਾ ਕੌਣ ਸਾਡੇ ਵਿਰੁੱਧ ਹੋਵੇਗਾ, ਤਾਂ ਇਸ ਸਵਾਲ ਦੇ ਕਈ ਜਵਾਬ ਹੁੰਦੇ। ਪਰ ਸਵਾਲ ਇਹ ਨਹੀਂ ਹੈ ਕਿ ਕੌਣ ਸਾਡੇ ਵਿਰੁੱਧ ਹੋਵੇਗਾ, ਸਵਾਲ ਇਹ ਹੈ ਕਿ ਜੇ ਪਰਮੇਸ਼ਵਰ ਸਾਡੀ ਵੱਲ ਹੈ ਤਾਂ ਕੌਣ ਸਾਡੇ ਵਿਰੁੱਧ ਹੋਵੇਗਾ। ਅਤੇ ਇੱਥੇ ਛੋਟਾ ਜਿਹਾ ਸ਼ਬਦ ਤਾਂ ਕਿੰਨਾ ਵੱਡਾ ਫਰਕ ਪਾਉਂਦਾ ਹੈ।
ਦੂਜੇ ਸ਼ਬਦਾਂ ਵਿੱਚ, ਜੇਕਰ ਕੋਈ ਸਾਡੀ ਮੁਕਤੀ ਖੋਹਣ ਦੇ ਯੋਗ ਹੁੰਦਾ ਤਾਂ ਉਸ ਨੂੰ ਖੁਦ ਪਰਮੇਸ਼ਰ ਨਾਲੋਂ ਵੱਡਾ ਹੋਣਾ ਪਵੇਗਾ। ਰੋਮੀਆਂ 8:1 ਵਿੱਚ ਉਹ ਸਾਨੂੰ ਦੱਸਦਾ ਹੈ ਕਿ ਸੋ ਹੁਣ ਉਹਨਾਂ ਨਾਲ ਜਿਹੜੇ ਮਸੀਹ ਯਿਸੂ ਵਿੱਚ ਹਨ ਸਜ਼ਾ ਦਾ ਹੁਕਮ ਨਹੀਂ। ਕੌਣ ਹੈ ਜੋ ਇਸ ਬਿਆਨ ਨੂੰ ਉਲਟਾ ਸਕਦਾ ਹੈ? ਮੇਰਾ ਮਤਲਬ, ਜੇ ਅਜਿਹਾ ਵਿਅਕਤੀ ਹੁੰਦਾ ਤਾਂ ਉਸ ਨੂੰ ਖੁਦ ਪਰਮੇਸ਼ਰ ਨਾਲੋਂ ਵੱਡਾ ਹੋਣਾ ਪਵੇਗਾ। ਨਰਕ ਦੀਆਂ ਸਾਰੀਆਂ ਸ਼ਕਤੀਆਂ ਸਾਡੇ ਵਿਰੁੱਧ ਖੜੀਆਂ ਹੋ ਸਕਦੀਆਂ ਹਨ, ਪਰ ਉਹ ਕਦੇ ਵੀ ਜਿੱਤ ਨਹੀਂ ਸਕਦੀਆਂ ਕਿਉਂਕਿ ਪਰਮੇਸ਼ਰ ਸਾਡੇ ਵੱਲ ਹੈ। ਲਿਓਨ ਮੋਰਿਸ ਇਸ ਨੂੰ ਇਸ ਤਰ੍ਹਾਂ ਕਹਿੰਦਾ ਹੈ, ਉਸ ਦਾ ਮਤਲਬ ਹੈ ਕਿ ਜੇ ਪਰਮੇਸ਼ਰ ਸਾਡੀ ਵੱਲ ਹੈ ਤਾਂ ਇਹ ਥੋੜ੍ਹਾ ਜਿਹਾ ਵੀ ਫਰਕ ਨਹੀਂ ਪਾਉਂਦਾ ਕਿ ਕੌਣ ਸਾਡੇ ਵਿਰੁੱਧ ਹੈ। ਕੋਈ ਵੀ ਦੁਸ਼ਮਣ ਉਹਨਾਂ ਲੋਕਾਂ ਨੂੰ ਜਿੱਤ ਨਹੀਂ ਸਕਦਾ ਜਿਨ੍ਹਾਂ ਨੂੰ ਪਰਮੇਸ਼ਰ ਦੁਆਰਾ ਸਾਮਰਥ ਮਿਲਦੀ ਹੈ। ਮਸੀਹੀ ਦਾ ਵਿਸ਼ਵਾਸ ਪਰਮੇਸ਼ਰ ਵਿੱਚ ਹੈ, ਕਿਸੇ ਉਸ ਚੀਜ਼ ਵਿੱਚ ਨਹੀਂ ਜੋ ਉਹ ਖੁਦ ਕਰਦਾ ਹੈ, ਅਤੇ ਸਦੀਵਤਾ ਲਈ ਉਹ ਪਰਮੇਸ਼ਰ ਦੇ ਤੋਹਫੇ ਤੇ ਭਰੋਸਾ ਕਰ ਸਕਦਾ ਹੈ। ਪੌਲੁਸ ਨਿਰਾਸ਼ਾ ਵਿੱਚ ਨਹੀਂ, ਸਗੋਂ ਆਨੰਦ ਨਾਲ ਇਹ ਸਭ ਗੱਲਾਂ ਕਰ ਰਿਹਾ ਹੈ। ਇਸ ਲਈ ਰੋਮੀਆਂ 8 ਵਿੱਚ ਪੌਲੁਸ ਦਾ ਸੰਦੇਸ਼ ਬਹੁਤ ਹੀ ਸਪਸ਼ਟ ਹੈ। ਜੇਕਰ ਅਸੀਂ ਪਹਿਲਾਂ ਆਪਣੇ ਆਪ ਨੂੰ ਪਰਮੇਸ਼ਰ ਅੱਗੇ ਸਿਫਾਰਿਸ਼ ਕਰਨ ਲਈ ਕੁਝ ਵੀ ਕਰਨ ਦੇ ਯੋਗ ਨਹੀਂ ਸੀ, ਤਾਂ ਅਸੀਂ ਆਪਣੇ ਜੀਵਨ ਵਿੱਚ ਪਰਮੇਸ਼ਰ ਦੇ ਕੰਮ ਨੂੰ ਬਰਬਾਦ ਕਰਨ ਲਈ ਕੀ ਕਰ ਸਕਦੇ ਹਾਂ? ਜੋ ਅਸੀਂ ਕਦੇ ਕੀਤਾ ਹੀ ਨਹੀਂ, ਉਹ ਅਸੀਂ ਕਿਵੇਂ ਠੀਕ ਕਰ ਸਕਦੇ ਹਾਂ? ਜੇਕਰ ਅਸੀਂ ਸ਼ੁਰੂ ਵਿੱਚ ਬਚਣ ਲਈ ਕੁਝ ਵੀ ਨਹੀਂ ਕੀਤਾ, ਤਾਂ ਅਸੀਂ ਕਿਵੇਂ ਪਰਮੇਸ਼ਰ ਦੇ ਕੀਤੇ ਹੋਏ ਕੰਮ ਨੂੰ ਛੱਡ ਸਕਦੇ ਹਾਂ? ਪਰ ਕੋਈ ਤੁਹਾਨੂੰ ਪੁੱਛ ਸਕਦਾ ਹੈ ਕਿ ਪਰਮੇਸ਼ਰ ਤੁਹਾਡੀ ਮੁਕਤੀ ਖੋਹ ਸਕਦਾ ਹੈ ਕਿਉਂਕਿ ਉਸਨੇ ਤੁਹਾਨੂੰ ਇਹ ਦਿੱਤੀ ਹੈ, ਕੀ ਉਸ ਨੂੰ ਵਾਪਸ ਲੈ ਸਕਦਾ ਹੈ? ਇਸ ਸਵਾਲ ਦਾ ਪੌਲੁਸ ਦਾ ਜਵਾਬ ਸ਼ਕਤੀਸ਼ਾਲੀ ਹੈ। ਜੇਕਰ ਪਰਮੇਸ਼ਰ ਨੇ ਸਾਨੂੰ ਸਦੀਵੀ ਜੀਵਨ ਦੇਣ ਲਈ ਆਪਣੇ ਪੁੱਤਰ ਨੂੰ ਨਹੀਂ ਬਖਸ਼ਿਆ ਹੁੰਦਾ, ਤਾਂ ਕੀ ਉਹ ਯਿਸੂ ਮਸੀਹ ਦੀ ਕੁਰਬਾਨੀ ਨੂੰ ਵਿਅਰਥ ਜਾਣ ਦਿੰਦਾ? ਕੀ ਪਰਮੇਸ਼ਰ ਆਪਣੇ ਬੱਚਿਆਂ ਲਈ ਆਪਣੇ ਦੁਸ਼ਮਣਾਂ ਨਾਲੋਂ ਘੱਟ ਕਰੇਗਾ? ਕੀ ਉਹ ਸਾਡੇ ਬਚਾਏ ਜਾਣ ਤੋਂ ਬਾਅਦ ਸਾਡੇ ਲਈ ਘੱਟ ਕਰੇਗਾ ਜਿੰਨਾ ਉਸਨੇ ਸਾਡੇ ਬਚਾਏ ਜਾਣ ਤੋਂ ਪਹਿਲਾਂ ਸਾਡੇ ਲਈ ਕੀਤਾ ਸੀ? ਅਤੇ ਹਾਂ, ਬੇਸ਼ੱਕ ਤੁਸੀਂ ਉਹਨਾਂ ਸਵਾਲਾਂ ਦਾ ਜਵਾਬ ਜਾਣਦੇ ਹੋ। ਇਸ ਲਈ ਪਹਿਲੀ ਗੱਲ ਜੋ ਅਸੀਂ ਸਿੱਖਦੇ ਹਾਂ ਰੋਮੀਆਂ 8:31 ਤੋਂ, ਪਹਿਲਾਂ ਵਿਸ਼ਵਾਸ ਅਤੇ ਇਸ ਤੋਂ ਬਾਅਦ ਇਹ ਕਿ ਯਿਸੂ ਮਸੀਹ ਵਿੱਚ ਵਿਸ਼ਵਾਸ ਕਰਨ ਵਾਲੇ ਲਈ ਕੋਈ ਡਰਾਣਾ ਧਮਕਾਣਾ ਨਹੀਂ ਹੈ। ਅਸੀਂ ਇਹਨਾਂ ਗੱਲਾਂ ਬਾਰੇ ਕੀ ਕਹਾਂਗੇ? ਅਤੇ ਹੁਣ ਦੂਜੀ ਗੱਲ ਇਹ ਹੈ ਕਿ ਯਿਸੂ ਮਸੀਹ ਵਿੱਚ ਵਿਸ਼ਵਾਸ ਕਰਨ ਵਾਲੇ ਲਈ ਕੋਈ ਘਾਟ ਨਹੀਂ। ਆਇਤ 32 ਕਹਿੰਦੀ ਹੈ, ਜਿਹਨੇ ਆਪਣੇ ਹੀ ਪੁੱਤਰ ਦਾ ਵੀ ਸਰਫਾ ਨਾ ਕੀਤਾ, ਸਗੋਂ ਉਹਨੂੰ ਅਸਾਂ ਸਭਨਾਂ ਦੇ ਲਈ ਦੇ ਦਿੱਤਾ, ਸੋ ਉਹਦੇ ਨਾਲ ਸਾਰੀਆਂ ਵਸਤਾਂ ਵੀ ਸਾਨੂੰ ਕਿੱਕੁਰ ਨਾ ਬਖਸ਼ੇਗਾ। ਹੁਣ ਮੈਂ ਇਹ ਵੀ ਜਾਣਦਾ ਹਾਂ ਕਿ ਤੁਸੀਂ ਇਸ ਆਇਤ ਨੂੰ ਕਈ ਵਾਰ ਪੜ੍ਹਿਆ ਹੋਵੇਗਾ ਅਤੇ ਸਾਡੇ ਲਈ ਇਸ ਵਿੱਚ ਮੌਜੂਦ ਸੱਚਾਈ ਨੂੰ ਸਮਝਣਾ, ਹਲਕੇ ਵਿੱਚ ਲੈਣਾ ਆਸਾਨ ਹੈ। ਪਰ ਇਸ ਵਿਚਾਰ ਲਈ ਇੱਕ ਪਲ ਲਈ ਸੋਚੋ। ਪਰਮੇਸ਼ਵਰ ਨੇ ਆਪਣੇ ਪੁੱਤਰ ਨੂੰ ਨਹੀਂ ਬਖਸ਼ਿਆ, ਸਗੋਂ ਸਾਡੇ ਸਾਰਿਆਂ ਲਈ ਉਸ ਨੂੰ ਦੇ ਦਿੱਤਾ। ਨਿਆਂਕਾਰ ਪਰਮੇਸ਼ਵਰ ਦਾ ਇੱਕ ਪੁੱਤਰ ਹੈ, ਇਕਲੌਤਾ ਪੁੱਤਰ ਜੋ ਉਸ ਲਈ ਬਹੁਤ ਪਿਆਰਾ ਹੈ। ਉਸ ਪੁੱਤਰ ਨੇ ਕਦੇ ਵੀ ਕੋਈ ਪਾਪ ਨਹੀਂ ਕੀਤਾ। ਉਸਨੇ ਸਿਰਫ ਉਹੀ ਕੰਮ ਕੀਤੇ ਜਿਹੜੇ ਪਿਤਾ ਨੂੰ ਹਮੇਸ਼ਾ ਭਾਉਂਦੇ ਹਨ। ਫਿਰ ਵੀ ਇਸ ਕੀਮਤੀ ਅਤੇ ਪਿਆਰੇ ਪੁੱਤਰ ਤੇ ਪਰਮੇਸ਼ਰ ਹੁਣ ਉਹ ਸਜ਼ਾ ਸੁਣਾਉਂਦਾ ਹੈ ਜਿਸ ਦੇ ਅਸੀਂ ਹੱਕਦਾਰ ਸੀ। ਇਹ ਸਜ਼ਾ ਇਸ ਦੀ ਗੰਭੀਰਤਾ ਵਿੱਚ ਅਥਾਹ ਹੈ ਅਤੇ ਇਹ ਇਸ ਦੇ ਹਰ ਵੇਰਵੇ ਵਿੱਚ ਲਾਗੂ ਹੁੰਦੀ ਹੈ। ਉਸ ਪੁੱਤਰ ਨੇ ਉਸ ਭਿਆਨਕ ਸਰਾਪ ਨੂੰ ਪੂਰੀ ਤਰ੍ਹਾਂ ਸਹਿਣ ਕੀਤਾ। ਉਸਨੇ ਅਕਹੀ ਪੀੜਾ ਦਾ ਪਿਆਲਾ ਆਖਰੀ ਬੂੰਦ ਤੱਕ ਪੀਤਾ। ਉਸ ਕੌੜੇ ਪਿਆਲੇ ਨੂੰ ਪਿਆਰ ਨੇ ਪੀ ਲਿਆ। ਇਹ ਹੁਣ ਮੇਰੇ ਲਈ ਖਾਲੀ ਹੈ। ਤਾਂ ਅਸੀਂ ਅਫਸੀਆਂ ਅਧਿਆਇ 1 ਵਿੱਚ ਪੜ੍ਹਦੇ ਹਾਂ, ਮੁਬਾਰਕ ਹੋਵੇ ਸਾਡੇ ਪ੍ਰਭੂ ਯਿਸੂ ਮਸੀਹ ਦਾ ਪਰਮੇਸ਼ਰ ਅਤੇ ਪਿਤਾ, ਜਿਹਨੇ ਮਸੀਹ ਵਿੱਚ ਸੁਰਗੀ ਥਾਵਾਂ ਵਿੱਚ ਸਭ ਪ੍ਰਕਾਰ ਦੀਆਂ ਆਤਮਿਕ ਬਰਕਤਾਂ ਨਾਲ ਸਾਨੂੰ ਬਰਕਤ ਦਿੱਤੀ। ਯਿਸੂ ਮਸੀਹ ਵਿੱਚ ਵਿਸ਼ਵਾਸ ਕਰਨ ਵਾਲੇ ਲਈ ਕੋਈ ਡਰਾਉਣਾ ਧਮਕਾਉਣਾ ਨਹੀਂ ਹੈ ਅਤੇ ਯਿਸੂ ਮਸੀਹ ਵਿੱਚ ਵਿਸ਼ਵਾਸ ਕਰਨ ਵਾਲੇ ਲਈ ਕੋਈ ਘਾਟ ਨਹੀਂ ਹੈ। ਇਸ ਤੀਜੀ ਗੱਲ ਤੇ ਧਿਆਨ ਦਿਓ, ਯਿਸੂ ਮਸੀਹ ਵਿੱਚ ਵਿਸ਼ਵਾਸ ਕਰਨ ਵਾਲੇ ਲਈ ਕੋਈ ਦੋਸ਼ ਨਹੀਂ ਹੈ। ਰੋਮੀਆਂ 8:33 ਇਹ ਸਵਾਲ ਪੁੱਛਦਾ ਹੈ, ਸਵਾਲ ਨੰਬਰ 3, ਪਰਮੇਸ਼ਵਰ ਦੇ ਚੁਣਿਆਂ ਉੱਤੇ ਕੌਣ ਦਾਅਵਾ ਕਰੇਗਾ? ਪਰਮੇਸ਼ਵਰ ਹੀ ਹੈ ਜਿਹੜਾ ਧਰਮੀ ਠਹਿਰਾਉਂਦਾ ਹੈ। ਭਾਵੇਂ ਦੁਨੀਆ ਅਤੇ ਸ਼ੈਤਾਨ ਹਮੇਸ਼ਾ ਪਰਮੇਸ਼ਵਰ ਦੇ ਲੋਕਾਂ ਉੱਤੇ ਦੋਸ਼ ਲਾ ਰਹੇ ਹਨ, ਉਹ ਦੋਸ਼ ਨਹੀਂ ਲਗਾ ਸਕਦੇ, ਕਿਉਂਕਿ ਜੋ ਧਰਮੀ ਠਹਿਰਾਉਂਦਾ ਹੈ ਉਹ ਉਹ ਹੈ ਜੋ ਨਿਆਂਕਾਰ ਵੀ ਹੈ। ਮਾਰਕਸ ਰੇਨਸਫਰਡ ਸਜ਼ਾ ਦੇ ਹੁਕਮ ਦੀ ਹਰ ਸੰਭਾਵਨਾ ਨੂੰ ਖਤਮ ਕਰ ਦਿੰਦਾ ਹੈ ਜਦੋਂ ਉਹ ਲਿਖਦਾ ਹੈ, ਸਜ਼ਾ ਦੇ ਹੁਕਮ ਦਾ ਕੋਈ ਆਧਾਰ ਨਹੀਂ ਹੈ ਕਿਉਂਕਿ ਮਸੀਹ ਨੇ ਸਜ਼ਾ ਭੁਗਤ ਲਈ ਹੈ। ਸਜ਼ਾ ਦੇ ਹੁਕਮ ਲਈ ਕੋਈ ਕਾਨੂੰਨ ਨਹੀਂ ਹੈ ਕਿਉਂਕਿ ਅਸੀਂ ਕਾਨੂੰਨ ਦੇ ਨਹੀਂ ਸਗੋਂ ਕਿਰਪਾ ਦੇ ਅਧੀਨ ਹਾਂ। ਸਜ਼ਾ ਦੇ ਹੁਕਮ ਲਈ ਕੋਈ ਬਿਪਤਾ ਨਹੀਂ ਹੈ ਕਿਉਂਕਿ ਸਾਡਾ ਹੁਣ ਕਿਰਪਾ ਦਾ ਸਿੰਘਾਸਣ ਹੈ, ਨਾ ਕਿ ਨਿਰਣੇ ਦਾ। ਸਭ ਤੋਂ ਵੱਧ ਸਾਨੂੰ ਸਜ਼ਾ ਦੇਣ ਲਈ ਕੋਈ ਨਿਆਂਕਾਰ ਨਹੀਂ ਹੈ ਕਿਉਂਕਿ ਪਰਮੇਸ਼ਰ ਖੁਦ ਇਕਲੌਤਾ ਨਿਆਂਕਾਰ ਸਾਨੂੰ ਵੀ ਧਰਮੀ ਠਹਿਰਾਉਣ ਵਾਲਾ ਹੈ। ਛੋਟਾ ਮੁੰਡਾ ਆਪਣੀ ਗੁਲੇਲ ਨਾਲ ਪੱਥਰ ਮਾਰ ਰਿਹਾ ਸੀ। ਉਹ ਕਦੇ ਵੀ ਆਪਣੇ ਨਿਸ਼ਾਨੇ ਨੂੰ ਨਹੀਂ ਮਾਰ ਸਕਿਆ ਤੇ ਜਿਵੇਂ ਹੀ ਉਹ ਦਾਦੀ ਦੇ ਵਿਹੜੇ ਵਿੱਚ ਆਇਆ, ਉਸਨੇ ਉਸ ਦੀ ਪਾਲਤੂ ਬੱਤਖ ਨੂੰ ਦੇਖਿਆ। ਭਾਵੁਕ ਹੋ ਕੇ ਉਸਨੇ ਨਿਸ਼ਾਨਾ ਬਣਾਇਆ ਤੇ ਪੱਥਰ ਮਾਰ ਦਿੱਤਾ ਅਤੇ ਪੱਥਰ ਬੱਤਖ ਨਾਲ ਟਕਰਾ ਗਿਆ ਤੇ ਬੱਤਖ ਨੂੰ ਮਾਰ ਦਿੱਤਾ। ਅਤੇ ਮੁੰਡਾ ਘਬਰਾ ਗਿਆ ਤੇ ਪੰਛੀ ਨੂੰ ਲੱਕੜ ਦੇ ਢੇਰ ਵਿੱਚ ਲੁਕੋ ਦਿੱਤਾ। ਅਤੇ ਜਦੋਂ ਉਸਨੇ ਉੱਪਰ ਦੇਖਿਆ ਤਾਂ ਉਸਨੂੰ ਪਤਾ ਲੱਗਿਆ ਕਿ ਉਸਦੀ ਭੈਣ ਸਭ ਦੇਖ ਰਹੀ ਹੈ। ਉਸ ਦੁਪਹਿਰ ਦੇ ਖਾਣੇ ਤੋਂ ਬਾਅਦ ਦਾਦੀ ਨੇ ਸੈਲੀ ਨੂੰ ਭਾਂਡੇ ਧੋਣ ਵਿੱਚ ਮਦਦ ਕਰਨ ਲਈ ਕਿਹਾ। ਸੈਲੀ ਨੇ ਜਵਾਬ ਦਿੱਤਾ, ਜੌਨੀ ਨੇ ਮੈਨੂੰ ਦੱਸਿਆ ਸੀ ਕਿ ਉਹ ਅੱਜ ਰਸੋਈ ਵਿੱਚ ਮੇਰੀ ਮਦਦ ਕਰਨਾ ਚਾਹੁੰਦਾ ਹੈ ਨਾ ਜੌਨੀ? ਅਤੇ ਉਸਨੇ ਉਸ ਨੂੰ ਫੁਸਫੁਸਾਇਆ, ਤੈਨੂੰ ਬੱਤਖ ਯਾਦ ਹੈ? ਤਾਂ ਜੌਨੀ ਨੇ ਭਾਂਡੇ ਧੋਤੇ। ਉਸ ਕੋਲ ਕੀ ਵਿਕਲਪ ਸੀ? ਕਈ ਹਫ਼ਤਿਆਂ ਤੱਕ ਉਹ ਅਕਸਰ ਸਿੰਕ ਤੇ ਭਾਂਡੇ ਧੋਂਦਾ ਰਹਿੰਦਾ ਸੀ, ਕਈ ਵਾਰ ਆਪਣੀ ਡਿਊਟੀ ਲਈ, ਕਈ ਵਾਰ ਆਪਣੇ ਪਾਪ ਲਈ। ਤੈਨੂੰ ਬੱਤਖ ਯਾਦ ਹੈ? ਜਦੋਂ ਉਹ ਇਤਰਾਜ਼ ਕਰਦਾ ਸੀ ਤਾਂ ਸੈਲੀ ਇਹੀ ਫੁਸਫੁਸਾਉਂਦੀ ਸੀ। ਕੰਮ ਤੋਂ ਥੱਕੇ ਹੋਏ ਉਸਨੇ ਅੰਤ ਵਿੱਚ ਫੈਸਲਾ ਕੀਤਾ ਕਿ ਕੋਈ ਵੀ ਸਜ਼ਾ ਇਹਨਾਂ ਸਾਰੇ ਭਾਂਡੇ ਧੋਣ ਨਾਲੋਂ ਬਿਹਤਰ ਹੋਏਗੀ, ਤਾਂ ਉਸਨੇ ਬੱਤਖ ਨੂੰ ਮਾਰਨ ਦਾ ਇਕਬਾਲ ਕੀਤਾ। ਮੈਨੂੰ ਪਤਾ ਹੈ ਜੌਨੀ, ਉਸਦੀ ਦਾਦੀ ਨੇ ਕਿਹਾ, ਇੱਕ ਵੱਡੀ ਜੱਫੀ ਪਾਉਂਦੇ ਹੋਏ। ਮੈਂ ਖਿੜਕੀ ਤੇ ਖੜ੍ਹੀ ਸੀ ਅਤੇ ਮੈਂ ਸਾਰਾ ਕੁਝ ਦੇਖਿਆ। ਕਿਉਂਕਿ ਮੈਂ ਤੈਨੂੰ ਪਿਆਰ ਕਰਦੀ ਹਾਂ, ਮੈਂ ਤੈਨੂੰ ਮਾਫ ਕਰ ਦਿੱਤਾ ਅਤੇ ਮੈਂ ਸੋਚ ਰਹੀ ਸੀ ਕਿ ਤੂੰ ਸੈਲੀ ਨੂੰ ਕਿੰਨਾ ਚਿਰ ਆਪਣੇ ਆਪ ਨੂੰ ਗੁਲਾਮ ਬਣਾਉਣ ਦੇਵੇਂਗਾ। ਕਿੰਨੀ ਵਧੀਆ ਕਹਾਣੀ ਅਤੇ ਕਿੰਨਾ ਵਧੀਆ ਉਦਾਹਰਣ ਹੈ। ਜੌਨੀ ਆਪਣੇ ਦੋਸ਼ ਲਗਾਉਣ ਵਾਲੇ ਦੀਆਂ ਗੱਲਾਂ ਸੁਣ ਰਿਹਾ ਸੀ ਅਤੇ ਉਸ ਦੇ ਸ਼ਬਦਾਂ ਦੁਆਰਾ ਗੁਲਾਮ ਬਣ ਗਿਆ ਸੀ। ਪਰਮੇਸ਼ਵਰ ਦੇ ਕੁਝ ਬੱਚਿਆਂ ਨੇ ਕਈ ਵਾਰ ਇਹੀ ਅਨੁਭਵ ਕੀਤਾ ਹੈ। ਪੌਲੁਸ ਸਾਨੂੰ ਯਾਦ ਦਿਵਾਉਂਦਾ ਹੈ ਕਿ ਅਸੀਂ ਜੋ ਮਸੀਹ ਦੀ ਮੌਤ ਦੁਆਰਾ ਆਜ਼ਾਦ ਹੋਏ ਹਨ, ਸਾਡੇ ਵਿਰੁੱਧ ਦੁਬਾਰਾ ਕਦੇ ਵੀ ਕੋਈ ਜਾਇਜ਼ ਦੋਸ਼ ਨਹੀਂ ਹੋ ਸਕਦਾ। ਸ਼ੈਤਾਨ ਮਹਾਨ ਦੋਸ਼ ਲਾਉਣ ਵਾਲਾ ਹੈ, ਪਰ ਉਸਦੇ ਦੋਸ਼ ਕਦੇ ਨਹੀਂ ਟਿਕਦੇ, ਕਿਉਂਕਿ ਸਵਰਗ ਵਿੱਚ ਯਿਸੂ ਮਸੀਹ ਪਿਤਾ ਦੇ ਕੋਲ ਸਾਡਾ ਇੱਕ ਵਕੀਲ ਹੈ। ਉਹ ਸ਼ਾਬਦਿਕ ਤੌਰ ਤੇ ਸਾਡਾ ਵਕੀਲ ਹੈ। ਉਹ ਕਦੇ ਵੀ ਕੋਈ ਕੇਸ ਨਹੀਂ ਹਾਰਿਆ। ਉਹ ਪਿਤਾ ਦੇ ਸਾਹਮਣੇ ਸਾਡੀ ਪ੍ਰਤੀਨਿਧਤਾ ਕਰਦਾ ਹੈ। ਤਾਂ ਆਓ ਹੁਣ ਸਮੀਖਿਆ ਕਰੀਏ। ਯਿਸੂ ਮਸੀਹ ਵਿੱਚ ਵਿਸ਼ਵਾਸ ਕਰਨ ਵਾਲਿਆਂ ਲਈ ਕੋਈ ਡਰਾਉਣਾ ਧਮਕਾਉਣਾ ਨਹੀਂ ਹੈ।
ਅਤੇ ਯਿਸੂ ਮਸੀਹ ਵਿੱਚ ਵਿਸ਼ਵਾਸ ਕਰਨ ਵਾਲੇ ਲਈ ਕੋਈ ਘਾਟ ਨਹੀਂ ਹੈ। ਅਤੇ ਤੀਜਾ, ਯਿਸੂ ਮਸੀਹ ਵਿੱਚ ਵਿਸ਼ਵਾਸ ਕਰਨ ਵਾਲਿਆਂ ਲਈ ਕੋਈ ਦੋਸ਼ ਵੀ ਨਹੀਂ ਹੈ। ਹੁਣ ਅਸੀਂ ਚੌਥੇ ਨੰਬਰ ਤੇ ਆਉਂਦੇ ਹਾਂ, ਜੋ ਕਿ ਉਸ ਚੀਜ਼ ਦਾ ਪ੍ਰਤੀਕ ਹੈ ਜਿਸ ਦਾ ਅਸੀਂ ਪਹਿਲਾਂ ਹੀ ਅਧਿਐਨ ਕੀਤਾ ਹੈ। ਯਿਸੂ ਮਸੀਹ ਵਿੱਚ ਵਿਸ਼ਵਾਸ ਕਰਨ ਵਾਲੇ ਲਈ ਕੋਈ ਸਜ਼ਾ ਦਾ ਹੁਕਮ ਨਹੀਂ ਹੈ। ਆਇਤ 34 ਤੇ ਧਿਆਨ ਦਿਓ। ਹੁਣ ਕੌਣ ਹੈ ਜੋ ਸਜ਼ਾ ਦਾ ਹੁਕਮ ਦੇਵੇਗਾ? ਮਸੀਹ ਯਿਸੂ ਹੀ ਹੈ ਜਿਹੜਾ ਮਰ ਗਿਆ, ਹਾਂ ਸਗੋਂ ਮੁਰਦਿਆਂ ਵਿੱਚੋਂ ਜਿਵਾਲਿਆ ਗਿਆ, ਜਿਹੜਾ ਪਰਮੇਸ਼ਵਰ ਦੇ ਸੱਜੇ ਪਾਸੇ ਹੈ ਅਤੇ ਸਾਡੇ ਲਈ ਸਿਫਾਰਿਸ਼ ਕਰਦਾ ਹੈ। ਹੁਣ ਸਵਾਲ ਇਹ ਉੱਠਦਾ ਹੈ ਕਿ ਕੋਈ ਸਾਨੂੰ ਸਜ਼ਾ ਦਾ ਹੁਕਮ ਦੇ ਸਕਦਾ ਹੈ? ਅਤੇ ਜਵਾਬ ਹੈ ਨਹੀਂ। ਮਸੀਹ ਵਿੱਚ ਵਿਸ਼ਵਾਸੀ ਹੋਣ ਦੇ ਨਾਤੇ ਸਾਡੇ ਕੋਲ ਮਸੀਹ ਵਿੱਚ 4 ਗੁਣਾ ਸੁਰੱਖਿਆ ਹੈ। ਧਿਆਨ ਨਾਲ ਦੇਖੋ ਜਿਵੇਂ ਅਸੀਂ ਇਹਨਾਂ ਚੀਜ਼ਾਂ ਨੂੰ ਇਕੱਠਾ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਮਸੀਹ ਦੀ ਸਲੀਬ ਦੁਆਰਾ ਸੁਰੱਖਿਅਤ ਹਾਂ। ਇਹ ਆਇਤ ਕਹਿੰਦੀ ਹੈ ਕਿ ਮਸੀਹ ਮਰ ਗਿਆ। ਮਸੀਹ ਸਲੀਬ ਤੇ ਮਰ ਗਿਆ ਤੇ ਸਾਡੇ ਲਈ ਉਹ ਸਜ਼ਾ ਲੈ ਲਈ ਜਿਸ ਦੇ ਅਸੀਂ ਹੱਕਦਾਰ ਸੀ। ਸਾਨੂੰ ਸਜ਼ਾ ਨਹੀਂ ਦਿੱਤੀ ਜਾ ਸਕਦੀ ਕਿਉਂਕਿ ਉਸਨੇ ਪਹਿਲਾਂ ਹੀ ਸਾਡੇ ਲਈ ਸਜ਼ਾ ਭੁਗਤ ਲਈ ਹੈ। ਗਲਾਤੀਆਂ 3:13 ਵਿੱਚ ਇਹ ਕਿਹਾ ਗਿਆ ਹੈ ਕਿ ਮਸੀਹ ਨੇ ਸਾਨੂੰ ਮੁੱਲ ਲੈ ਕੇ ਸ਼ਰ੍ਹਾ ਦੇ ਸਰਾਪ ਤੋਂ ਛੁਡਾਇਆ, ਇਸ ਕਰਕੇ ਜੋ ਉਹ ਸਾਡੇ ਲਈ ਸਰਾਪ ਬਣਿਆ, ਕਿਉਂ ਜੋ ਲਿਖਿਆ ਹੋਇਆ ਭਈ ਸਰਾਪੀ ਹੈ ਹਰੇਕ ਜਿਹੜਾ ਰੁੱਖ ਉੱਤੇ ਟੰਗਿਆ ਹੋਇਆ ਹੈ। ਸਾਨੂੰ ਸਜ਼ਾ ਨਹੀਂ ਦਿੱਤੀ ਜਾ ਸਕਦੀ ਕਿਉਂਕਿ ਮਸੀਹ ਨੂੰ ਸਾਡੀ ਜਗ੍ਹਾ ਤੇ ਸਜ਼ਾ ਦੇ ਦਿੱਤੀ ਗਈ ਸੀ। ਅਸੀਂ ਉਸ ਦੀ ਸਲੀਬ ਦੁਆਰਾ ਸੁਰੱਖਿਅਤ ਹਾਂ। ਨੰਬਰ 2 ਤੇ ਧਿਆਨ ਦਿਓ, ਅਸੀਂ ਉਸ ਦੇ ਜੀ ਉੱਠਣ ਦੁਆਰਾ ਸੁਰੱਖਿਅਤ ਹਾਂ। ਅਤੇ ਵਚਨ ਕਹਿੰਦਾ ਹੈ, ਹਾਂ ਸਗੋਂ ਮੁਰਦਿਆਂ ਵਿੱਚੋਂ ਜਿਵਾਲਿਆ ਗਿਆ। ਦੇਖੋ ਦੋਸਤੋ, ਜਦੋਂ ਯਿਸੂ ਮਸੀਹ ਕਬਰ ਵਿੱਚੋਂ ਬਾਹਰ ਆਇਆ ਤਾਂ ਉਸਨੇ ਪਾਪ ਅਤੇ ਮੌਤ ਉੱਤੇ ਆਪਣੀ ਜਿੱਤ ਸਾਬਤ ਕੀਤੀ। ਅਤੇ ਇਹ ਸਿਰਫ ਇਹ ਤੱਥ ਨਹੀਂ ਹੈ ਕਿ ਉਹ ਮੁਰਦਿਆਂ ਵਿੱਚੋਂ ਜੀ ਉੱਠਿਆ, ਸਗੋਂ ਪਿਤਾ ਦੁਆਰਾ ਉਹ ਮੁਰਦਿਆਂ ਵਿੱਚੋਂ ਜੀ ਉੱਠਿਆ। ਇਹ ਸਾਨੂੰ ਇਹ ਦਰਸਾਉਂਦਾ ਹੈ ਕਿ ਪਿਤਾ ਆਪਣੇ ਪੁੱਤਰ ਦੀ ਕੁਰਬਾਨੀ ਤੋਂ ਸੰਤੁਸ਼ਟ ਸੀ, ਜੋ ਸਾਡੇ ਧਰਮੀ ਠਹਿਰਾਉਣ ਦਾ ਇੱਕੋ ਇੱਕ ਆਧਾਰ ਸੀ। ਉਸ ਦਾ ਪੁਨਰ ਉਤਥਾਨ ਸਾਡੇ ਧਰਮੀ ਠਹਿਰਾਉਣ ਦਾ ਸਬੂਤ ਹੈ। ਤਾਂ ਅਸੀਂ ਉਸ ਦੀ ਸਲੀਬ ਦੁਆਰਾ ਸੁਰੱਖਿਅਤ ਹਾਂ, ਉਸ ਦੇ ਪੁਨਰ ਉਤਥਾਨ ਦੁਆਰਾ ਸੁਰੱਖਿਅਤ ਹਾਂ। ਤੀਜਾ, ਅਸੀਂ ਉਸ ਦੀ ਉੱਚਤਾ ਦੁਆਰਾ ਸੁਰੱਖਿਅਤ ਹਾਂ, ਜਿਹੜਾ ਪਰਮੇਸ਼ਰ ਦੇ ਸੱਜੇ ਪਾਸੇ ਹੈ। ਰੋਮੀਆਂ 8 ਵਿੱਚ ਪੌਲੁਸ ਕਹਿੰਦਾ ਹੈ, ਉਹ ਹੁਣ ਵੀ ਪਰਮੇਸ਼ਰ ਦੇ ਸੱਜੇ ਪਾਸੇ ਹੈ। ਯਿਸੂ ਮਸੀਹ ਦਾ ਪਰਮੇਸ਼ਰ ਪਿਤਾ ਦੇ ਸੱਜੇ ਪਾਸੇ ਉੱਚਾ ਕੀਤਾ ਜਾਣਾ ਉਸ ਸਨਮਾਨ, ਸ਼ਕਤੀ ਅਤੇ ਅਧਿਕਾਰ ਦਾ ਪ੍ਰਤੀਕ ਹੈ ਜੋ ਉਸ ਨੂੰ ਉਸ ਦੇ ਕੰਮ ਨੂੰ ਪੂਰੀ ਤਰ੍ਹਾਂ ਪੂਰਾ ਕਰਨ ਲਈ ਇਨਾਮ ਵਜੋਂ ਦਿੱਤਾ ਗਿਆ ਹੈ। ਫਿਲਿੱਪੀਆਂ 2:8 ਅਤੇ 9 ਇਸ ਸਭ ਨੂੰ ਫਿਲਿੱਪੀਆਂ ਵਿੱਚ ਕੁਝ ਆਇਤਾਂ ਵਿੱਚ ਸਮੇਟਦਾ ਹੈ। ਮਨੁੱਖ ਦੀ ਸ਼ਕਲ ਵਿੱਚ ਪ੍ਰਗਟ ਹੋ ਕੇ ਆਪਣੇ ਆਪ ਨੂੰ ਨੀਵਿਆਂ ਕੀਤਾ ਅਤੇ ਮੌਤ ਤਾਈਂ, ਸਗੋਂ ਸਲੀਬ ਦੀ ਮੌਤ ਤਾਈਂ ਆਗਿਆਕਾਰ ਬਣਿਆ। ਇਸ ਕਾਰਨ ਪਰਮੇਸ਼ਰ ਨੇ ਵੀ ਉਸ ਨੂੰ ਅਤਿ ਉੱਚਾ ਚੁੱਕਿਆ ਅਤੇ ਉਸ ਨੂੰ ਉਹ ਨਾਮ ਦਿੱਤਾ ਜਿਹੜਾ ਸਭਨਾਂ ਨਾਮਾਂ ਤੋਂ ਉੱਤਮ ਹੈ। ਜਾਣਦੇ ਹੋ ਕਿ ਪੁਰਾਣੇ ਨੇਮ ਦੀ ਹੈਕਲ ਵਿੱਚ ਕਦੇ ਵੀ ਹੈਕਲ ਵਿੱਚ ਕੋਈ ਕੁਰਸੀ ਨਹੀਂ ਸੀ, ਕਿਉਂਕਿ ਮਹਾਜਾਜਕਾਂ ਦਾ ਪਾਪ ਨਾਲ ਨਜਿੱਠਣ ਦਾ ਕੰਮ ਕਦੇ ਨਹੀਂ ਹੋਇਆ ਸੀ। ਉਹ ਕਦੇ ਵੀ ਬੈਠ ਨਹੀਂ ਸਕਦੇ ਸੀ, ਉਹ ਬਿਨਾਂ ਰੁਕੇ ਕੰਮ ਕਰਦੇ ਸਨ। ਪਰ ਇੱਥੇ ਸਾਨੂੰ ਦੱਸਿਆ ਗਿਆ ਸੀ ਕਿ ਜਦੋਂ ਮਸੀਹ ਨੂੰ ਉੱਚਾ ਕੀਤਾ ਗਿਆ ਸੀ ਤਾਂ ਉਹ ਬੈਠ ਗਿਆ।
ਕੰਮ ਪੂਰਾ ਹੋ ਗਿਆ ਹੈ। ਪਾਪ ਲਈ ਬਲੀਦਾਨ ਦੀ ਫੇਰ ਕਦੇ ਵੀ ਲੋੜ ਨਹੀਂ ਪਵੇਗੀ। ਮੈਂ ਲੋਕਾਂ ਨੂੰ ਦੱਸਣਾ ਚਾਹੁੰਦਾ ਹਾਂ ਕਿ ਯਿਸੂ ਇਸ ਲਈ ਨਹੀਂ ਬੈਠਿਆ ਕਿਉਂਕਿ ਉਹ ਥੱਕ ਗਿਆ ਸੀ। ਉਹ ਬੈਠ ਗਿਆ ਕਿਉਂਕਿ ਉਸ ਦਾ ਕੰਮ ਪੂਰਾ ਹੋ ਗਿਆ ਸੀ। ਅਤੇ ਰੋਮੀਆਂ ਸਾਨੂੰ ਇਹ ਦੱਸਦਾ ਹੈ, ਇਬਰਾਨੀਆਂ ਇਸ ਦੀ ਗੂੰਜ ਕਰਦੀ ਹੈ, ਇਬਰਾਨੀਆਂ 10, 11 ਤੇ 12, ਅਤੇ ਹਰੇਕ ਜਾਜਕ ਨਿੱਤ ਖੜਾ ਹੋ ਕੇ ਉਪਾਸਨਾ ਕਰਦਾ ਹੈ ਅਤੇ ਇੱਕੋ ਪ੍ਰਕਾਰ ਦੇ ਬਲੀਦਾਨ ਜਿਹੜੇ ਪਾਪਾਂ ਨੂੰ ਕਦੇ ਲੈ ਜਾ ਨਹੀਂ ਸਕਦੇ, ਵਾਰ-ਵਾਰ ਚੜ੍ਹਾਉਂਦਾ ਹੈ, ਪਰ ਇਹ ਪਾਪਾਂ ਦੇ ਬਦਲੇ ਇੱਕੋ ਬਲੀਦਾਨ ਸਦਾ ਲਈ ਚੜ੍ਹਾ ਕੇ ਪਰਮੇਸ਼ਵਰ ਦੇ ਸੱਜੇ ਪਾਸੇ ਬਿਰਾਜਮਾਨ ਹੋਇਆ। ਉਹ ਬੈਠ ਗਿਆ ਕਿਉਂਕਿ ਸਭ ਕੁਝ ਪੂਰਾ ਹੋ ਗਿਆ। ਯਿਸੂ ਨੇ ਸਭ ਕੁਝ ਅਦਾ ਕਰ ਦਿੱਤਾ। ਅਸੀਂ ਸਾਰੇ ਉਸ ਦੇ ਦੇਣਦਾਰ ਹਾਂ ਅਤੇ ਪਾਪ ਲਈ ਬਲੀਦਾਨ ਕਰਨ ਲਈ ਕੁਝ ਵੀ ਨਹੀਂ ਬਚਿਆ ਹੈ, ਕਿਉਂਕਿ ਸਭ ਤੋਂ ਵੱਡਾ ਅਤੇ ਸਭ ਤੋਂ ਵਿਲੱਖਣ ਬਲੀਦਾਨ ਚੜ੍ਹਾ ਦਿੱਤਾ ਗਿਆ ਹੈ। ਇਸ ਲਈ ਅਸੀਂ ਮਸੀਹ ਦੀ ਸਲੀਬ ਦੁਆਰਾ ਸੁਰੱਖਿਅਤ ਹਾਂ ਅਤੇ ਅਸੀਂ ਉਸ ਦੇ ਜੀ ਉੱਠਣ ਅਤੇ ਉਸ ਦੇ ਉੱਚੇ ਹੋਣ ਦੁਆਰਾ ਸੁਰੱਖਿਅਤ ਹਾਂ। ਅੰਤ ਵਿੱਚ ਅਸੀਂ ਮਸੀਹ ਦੀ ਵਿਚੋਲਗੀ ਦੁਆਰਾ ਸੁਰੱਖਿਅਤ ਹਾਂ ਅਤੇ ਸਾਡੇ ਲਈ ਸਿਫਾਰਿਸ਼ ਕਰਦਾ ਹੈ। ਮਸੀਹ ਦੇ ਬੇਅੰਤ ਜੀਵਨ ਦੀ ਸ਼ਕਤੀ ਸਾਨੂੰ ਪੂਰੀ ਤਰ੍ਹਾਂ ਬਚਾਉਂਦੀ ਹੈ। ਇਹੀ ਸਾਨੂੰ ਇਬਰਾਨੀਆਂ ਦੀ ਕਿਤਾਬ ਦੱਸਦੀ ਹੈ। ਇਸ ਲਈ ਉਹ ਉਹਨਾਂ ਦਾ ਜਿਹੜੇ ਉਹਦੇ ਰਾਹੀਂ ਪਰਮੇਸ਼ਰ ਦੇ ਕੋਲ ਆਉਂਦੇ ਹਨ ਪੂਰਾ ਨਿਸਤਾਰਾ ਕਰ ਸਕਦਾ ਹੈ, ਕਿਉਂ ਜੋ ਉਹ ਉਹਨਾਂ ਦੀ ਸਿਫਾਰਿਸ਼ ਕਰਨ ਨੂੰ ਸਦਾ ਜਿਉਂਦਾ ਹੈ। ਇਹ ਆਪਣੇ ਆਪ ਵਿੱਚ ਇੱਕ ਪੂਰਾ ਸੰਦੇਸ਼ ਹੈ, ਪਰ ਮੈਨੂੰ ਇਹ ਕਹਿਣਾ ਕਾਫੀ ਹੈ, ਸਾਨੂੰ ਸਵਰਗ ਵਿੱਚ ਬਚਾਅ ਅਤੇ ਪ੍ਰਤੀਨਿਧਤਾ ਤੋਂ ਬਿਨਾਂ ਨਹੀਂ ਛੱਡਿਆ ਗਿਆ ਹੈ। ਪ੍ਰਭੂ ਯਿਸੂ ਮਸੀਹ ਸਾਡੇ ਲਈ ਸਿਫਾਰਿਸ਼ ਕਰਦਾ ਹੈ। ਉਹ ਸਾਡਾ ਵਕੀਲ ਹੈ। ਉਹ ਸਾਡੇ ਅਤੇ ਸਾਡੇ ਵਿਰੁੱਧ ਲਗਾਏ ਗਏ ਦੋਸ਼ਾਂ ਦੇ ਵਿਚਕਾਰ ਖੜ੍ਹਾ ਹੈ ਅਤੇ ਉਹੀ ਇੱਕੋ ਇੱਕ ਕਾਰਨ ਹੈ ਕਿ ਸਾਨੂੰ ਸਜ਼ਾ ਦਾ ਹੁਕਮ ਨਹੀਂ ਹੈ। ਅਤੇ ਇਹ ਸਾਨੂੰ ਰੋਮੀਆਂ 8 ਵਿੱਚ ਪੰਜ ਬਰਕਤਾਂ ਅਤੇ ਵਿਸ਼ਵਾਸਾਂ ਵਿੱਚੋਂ ਪੰਜਵੇਂ ਤੇ ਲੈ ਜਾਂਦਾ ਹੈ। ਇੱਕ ਵਾਰ ਫੇਰ, ਯਿਸੂ ਮਸੀਹ ਵਿੱਚ ਵਿਸ਼ਵਾਸੀ ਲਈ ਕੋਈ ਡਰਾਉਣਾ ਧਮਕਾਉਣਾ ਨਹੀਂ ਹੈ। ਯਿਸੂ ਮਸੀਹ ਵਿੱਚ ਵਿਸ਼ਵਾਸੀ ਲਈ ਕੋਈ ਘਾਟ ਨਹੀਂ ਹੈ। ਯਿਸੂ ਮਸੀਹ ਵਿੱਚ ਵਿਸ਼ਵਾਸੀ ਲਈ ਕੋਈ ਦੋਸ਼ ਨਹੀਂ ਹੈ। ਯਿਸੂ ਮਸੀਹ ਵਿੱਚ ਵਿਸ਼ਵਾਸੀ ਲਈ ਕੋਈ ਸਜ਼ਾ ਦਾ ਹੁਕਮ ਨਹੀਂ ਹੈ। ਅਤੇ ਜੇ ਤੁਸੀਂ ਕਿਸੇ ਅਜਿਹੀ ਚੀਜ਼ ਦੀ ਭਾਲ ਕਰ ਰਹੇ ਹੋ ਜੋ ਸ਼ਾਇਦ ਬਾਕੀ ਸਾਰਿਆਂ ਨਾਲੋਂ ਬਿਹਤਰ ਹੋਵੇ, ਤਾਂ ਇੱਥੇ ਤੁਹਾਨੂੰ ਇਹ ਮਿਲੇਗਾ। ਯਿਸੂ ਮਸੀਹ ਵਿੱਚ ਵਿਸ਼ਵਾਸੀ ਲਈ ਕੋਈ ਵਿਛੋੜਾ ਨਹੀਂ ਹੈ। ਮੇਰੇ ਨਾਲ ਉਹ ਆਇਤਾਂ ਪੜ੍ਹੋ ਜੋ ਇਸ ਸੱਚਾਈ ਨੂੰ ਸਾਂਝਾ ਕਰਦੀਆਂ ਹਨ, ਰੋਮੀਆਂ 8:35 ਅਤੇ 36। ਕੌਣ ਸਾਨੂੰ ਮਸੀਹ ਦੇ ਪ੍ਰੇਮ ਤੋਂ ਅੱਡ ਕਰੇਗਾ? ਕੀ ਬਿਪਤਾ ਜਾਂ ਕਸ਼ਟ ਜਾਂ ਹਨੇਰ ਜਾਂ ਕਾਲ ਜਾਂ ਨੰਗ ਜਾਂ ਭੌਜਲ ਜਾਂ ਤਲਵਾਰ? ਜਿਵੇਂ ਲਿਖਿਆ ਹੋਇਆ ਹੈ, ਅਸੀਂ ਤੇਰੇ ਲਈ ਦਿਨ ਭਰ ਜਾਨੋਂ ਮਾਰੇ ਜਾਂਦੇ ਹਾਂ ਅਤੇ ਕੋਹੀਆਂ ਜਾਣ ਵਾਲੀਆਂ ਭੇਡਾਂ ਦੇ ਤੁਲ ਗਿਣੇ ਜਾਂਦੇ ਹਾਂ। ਜਦੋਂ ਪੌਲੁਸ ਮਸੀਹ ਦੇ ਪਿਆਰ ਦੀ ਗੱਲ ਕਰਦਾ ਹੈ ਤਾਂ ਉਹ ਮਸੀਹ ਲਈ ਸਾਡੇ ਪਿਆਰ ਬਾਰੇ ਗੱਲ ਨਹੀਂ, ਸਗੋਂ ਉਹ ਸਾਡੇ ਲਈ ਆਪਣੇ ਪਿਆਰ ਬਾਰੇ ਗੱਲ ਕਰ ਰਿਹਾ ਹੈ। ਅਤੇ ਪੌਲੁਸ ਜੀਵਨ ਦੀਆਂ ਮੁਸ਼ਕਲਾਂ ਤੋਂ ਬਚਾਅ ਲਈ ਸਾਡੇ ਲਈ ਮਸੀਹ ਦੇ ਪਿਆਰ ਵੱਲ ਇਸ਼ਾਰਾ ਕਰਦਾ ਹੈ। ਉਸ ਲਈ ਸਾਡਾ ਪਿਆਰ ਚੰਚਲ ਹੈ, ਪਰ ਸਾਡੇ ਲਈ ਉਸ ਦਾ ਪਿਆਰ ਸਥਿਰ ਹੈ। ਪਹਿਲਾ ਯੂਹੰਨਾ 4:9-10 ਇਸ ਨੂੰ ਇਸ ਤਰ੍ਹਾਂ ਦੱਸਦਾ ਹੈ।
ਪਰਮੇਸ਼ਰ ਦਾ ਪ੍ਰੇਮ ਸਾਡੇ ਵਿੱਚ ਇਸ ਤੋਂ ਪ੍ਰਗਟ ਹੋਇਆ ਜੋ ਪਰਮੇਸ਼ਰ ਨੇ ਆਪਣੇ ਇਕਲੌਤੇ ਪੁੱਤਰ ਨੂੰ ਸੰਸਾਰ ਵਿੱਚ ਘੱਲਿਆ ਭਈ ਅਸੀਂ ਉਹਦੇ ਰਾਹੀਂ ਜੀਵੀਏ। ਪ੍ਰੇਮ ਇਸ ਗੱਲ ਵਿੱਚ ਹੈ ਨਾ ਜੋ ਅਸਾਂ ਪਰਮੇਸ਼ਰ ਨਾਲ ਪ੍ਰੇਮ ਕੀਤਾ, ਸਗੋਂ ਇਹ ਜੋ ਉਸ ਨੇ ਸਾਡੇ ਨਾਲ ਪ੍ਰੇਮ ਕੀਤਾ ਤੇ ਆਪਣੇ ਪੁੱਤਰ ਨੂੰ ਘੱਲਿਆ ਭਈ ਉਹ ਸਾਡੇ ਪਾਪਾਂ ਦਾ ਪ੍ਰਾਸ਼ਚਿਤ ਹੋਵੇ। ਅਤੇ ਫਿਰ ਉਸੇ ਅਧਿਆਇ ਦੀ ਆਇਤ 19 ਵਿੱਚ ਯੂਹੰਨਾ ਲਿਖਦਾ ਹੈ, ਅਸੀਂ ਪ੍ਰੇਮ ਰੱਖਦੇ ਹਾਂ ਇਸ ਲਈ ਜੋ ਪਹਿਲਾਂ ਉਸਨੇ ਸਾਡੇ ਨਾਲ ਪ੍ਰੇਮ ਕੀਤਾ। ਤਾਂ ਦੋਸਤੋ, ਪੌਲੁਸ ਦੇ ਮਨ ਵਿੱਚ ਕਿਸ ਤਰ੍ਹਾਂ ਦੇ ਹਾਲਾਤ ਸਨ ਜਦੋਂ ਉਹ ਮਸੀਹ ਤੋਂ ਵੱਖ ਹੋਣ ਦੀ ਗੱਲ ਕਰ ਰਿਹਾ ਸੀ? ਉਹ ਆਇਤ 35 ਵਿੱਚ ਉਹਨਾਂ ਵਿੱਚੋਂ 7 ਦੀ ਸੂਚੀ ਦਿੰਦਾ ਹੈ। ਉਹ ਹਨ ਬਿਪਦਾ, ਕਸ਼ਟ, ਹਨੇਰ, ਕਾਲ, ਨੰਗ, ਭੋਜਲ ਜਾਂ ਤਲਵਾਰ। ਇਹ ਪ੍ਰਤੀਨਿਧ ਹਨ, ਸੰਪੂਰਨ ਨਹੀਂ। ਦਰਅਸਲ ਇਹ ਸਾਰੇ ਦੂਸਰਾ ਕੁਰਿੰਥੀਆਂ ਅਧਿਆਇ 11 ਅਤੇ 12 ਵਿੱਚ ਮਿਲਦੇ ਹਨ, ਜਿੱਥੇ ਪੌਲੁਸ ਆਪਣੀ ਸੇਵਕਾਈ ਵਿੱਚ ਅਨੁਭਵ ਕੀਤੇ ਖਤਰਿਆਂ ਬਾਰੇ ਗੱਲ ਕਰਦਾ ਹੈ। ਉਹ ਕੋਈ ਆਰਾਮਦਾਇਕ ਧਰਮ ਸ਼ਾਸਤਰੀ ਨਹੀਂ ਸੀ। ਉਹ ਜਿਸ ਬਾਰੇ ਲਿਖਦਾ ਹੈ, ਉਹ ਉੱਥੇ ਸੀ ਅਤੇ ਉਹ ਅਨੁਭਵ ਕੀਤਾ। ਉਹ ਰੋਮੀਆਂ ਨੂੰ ਇਹ ਪੱਤਰੀ ਲਿਖਣ ਤੋਂ ਪਹਿਲਾਂ ਹੀ ਇਹਨਾਂ 7 ਕਸ਼ਟਾਂ ਵਿੱਚੋਂ ਪਹਿਲੇ 6 ਝੱਲ ਚੁੱਕਾ ਸੀ। ਸੱਤਵਾਂ ਕਸ਼ਟ ਤਲਵਾਰ ਸੀ ਜੋ ਉਸ ਨੂੰ ਮੌਤ ਦੇ ਘਾਟ ਉਤਾਰੇਗੀ। ਅਤੇ ਰਸੂਲ ਨਾ ਸਿਰਫ ਪ੍ਰੇਰਨਾ ਦੁਆਰਾ ਸਗੋਂ ਤਜਰਬੇ ਤੋਂ ਵੀ ਬੋਲ ਰਿਹਾ ਸੀ। ਇਸ ਲਈ ਜਦੋਂ ਉਸਨੇ ਕਿਹਾ ਕਿ ਇਹਨਾਂ ਵਿੱਚੋਂ ਕੋਈ ਵੀ ਚੀਜ਼ ਵਿਸ਼ਵਾਸੀਆਂ ਤੇ ਉਹਨਾਂ ਦੇ ਪ੍ਰਭੂ ਵਿਚਕਾਰ ਵੱਖਰਾਪਨ ਨਹੀਂ ਲਿਆ ਸਕਦੀ, ਤਾਂ ਉਹ ਸਭ ਜਾਣਦਾ ਸੀ। ਉਹ ਨਾ ਸਿਰਫ ਇਸ ਲਈ ਜਾਣਦਾ ਸੀ ਕਿਉਂਕਿ ਇਹ ਬਾਈਬਲ ਦੇ ਰੂਪ ਵਿੱਚ ਪਰਮੇਸ਼ਰ ਤੋਂ ਪ੍ਰੇਰਿਤ ਸੀ, ਸਗੋਂ ਇਸ ਲਈ ਕਿਉਂਕਿ ਉਸਨੇ ਇਹ ਸਭ ਕੁਝ ਖੁਦ ਅਨੁਭਵ ਕੀਤਾ ਸੀ। ਜਦੋਂ ਅਸੀਂ ਅਗਲੀ ਵਾਰ ਮਿਲਾਂਗੇ ਤਾਂ ਅਸੀਂ ਦੇਖਾਂਗੇ ਕਿ ਇਹ 7 ਚੀਜ਼ਾਂ ਨਾ ਸਿਰਫ ਸਾਨੂੰ ਪਰਮੇਸ਼ਰ ਦੇ ਪਿਆਰ ਤੋਂ ਵੱਖ ਕਰਨ ਵਿੱਚ ਅਸਫਲ ਰਹਿੰਦੀਆਂ ਹਨ, ਸਗੋਂ ਸਾਨੂੰ ਹੱਦੋਂ ਵੱਧ ਫਤਿਹ ਪਾਉਣ ਦੇ ਦਰਜੇ ਤੱਕ ਉੱਚਾ ਚੁੱਕਦੀਆਂ ਹਨ। ਮਹਾਨ ਰਸੂਲ ਰੋਮੀਆਂ 8 ਦੇ ਇਸ ਭਾਗ ਨੂੰ ਪੁਰਾਣੇ ਨੇਮ ਦੇ ਹਵਾਲੇ ਨਾਲ ਖਤਮ ਕਰਦਾ ਹੈ। ਉਹ ਜੋ ਹਵਾਲਾ ਚੁਣਦਾ ਹੈ ਉਹ 44ਵੇਂ ਜ਼ਬੂਰ ਵਿੱਚੋਂ ਹੈ। ਜ਼ਬੂਰ 44:22, ਹਾਂ ਅਸੀਂ ਤੇਰੇ ਲਈ ਦਿਨ ਭਰ ਜਾਨੋਂ ਮਾਰੇ ਜਾਂਦੇ ਹਾਂ, ਅਸੀਂ ਕੋਹੀਆਂ ਜਾਣ ਵਾਲੀਆਂ ਭੇਡਾਂ ਦੇ ਤੁਲ ਗਿਣੇ ਜਾਂਦੇ ਹਾਂ। ਇਹ ਇਸ ਤਰ੍ਹਾਂ ਦੇ ਜੇਤੂ ਹਵਾਲੇ ਨੂੰ ਖਤਮ ਕਰਨ ਦਾ ਇੱਕ ਅਜੀਬ ਤਰੀਕਾ ਜਾਪਦਾ ਹੈ, ਪਰ ਜਿਵੇਂ ਹੀ ਤੁਸੀਂ ਇਸ ਦੀ ਸਮਝ ਵਿੱਚ ਆਉਂਦੇ ਹੋ, ਇਹ ਇੱਕਦਮ ਤੋਂ ਸਮਝ ਆਉਣਾ ਸ਼ੁਰੂ ਹੋ ਜਾਂਦਾ ਹੈ। ਪੌਲੁਸ ਇਹਨਾਂ ਸ਼ਬਦਾਂ ਦਾ ਹਵਾਲਾ ਇਸ ਸੱਚਾਈ ਨੂੰ ਸਾਹਮਣੇ ਲਿਆਉਣ ਲਈ ਦਿੰਦਾ ਹੈ ਕਿ ਪਰਮੇਸ਼ਰ ਦੇ ਲੋਕਾਂ ਲਈ ਅਸਲ ਖਤਰੇ ਅਤੇ ਅਸਲ ਸ਼ਰਧਾ ਲਈ ਸੱਦਾ ਹੈ। ਦੋਸਤੋ, ਮਸੀਹੀ ਇਹ ਸੋਚਣ ਲਈ ਪਰਤਾਏ ਜਾ ਸਕਦੇ ਹਨ ਕਿਉਂਕਿ ਮਸੀਹ ਦਾ ਪਿਆਰ ਇੰਨਾ ਅਸਲ ਅਤੇ ਅਟਲ ਹੈ। ਇਹਨਾਂ ਪੰਜਾਂ ਗੱਲਾਂ ਬਾਰੇ ਸੋਚੋ ਜਿਨ੍ਹਾਂ ਬਾਰੇ ਅਸੀਂ ਗੱਲ ਕਰ ਰਹੇ ਹਾਂ। ਉਹਨਾਂ ਨੂੰ ਡਰਨ ਦੀ ਲੋੜ ਨਹੀਂ ਹੈ ਕਿ ਉਹ ਮੁਸੀਬਤ ਵਿੱਚ ਪੈ ਜਾਣਗੇ, ਪਰ ਵਚਨ ਦਰਸਾਉਂਦਾ ਹੈ ਕਿ ਜਦੋਂ ਪਿਆਰ ਪੱਕਾ ਹੈ ਤਾਂ ਮੁਸੀਬਤਾਂ ਵੀ ਪੱਕੀਆਂ ਹਨ। ਪਰਮੇਸ਼ਰ ਦੀ ਖਾਤਰ ਅਸੀਂ ਸਾਰਾ ਦਿਨ ਮੌਤ ਦਾ ਸਾਹਮਣਾ ਕਰਦੇ ਹਾਂ। ਦਰਅਸਲ ਪੌਲੁਸ ਇਸ ਤੋਂ ਵੀ ਮਜ਼ਬੂਤ ਕੁਝ ਕਹਿੰਦਾ ਹੈ। ਉਹ ਕਹਿੰਦਾ ਹੈ, ਅਸੀਂ ਦਿਨ ਭਰ ਜਾਨੋਂ ਮਾਰੇ ਜਾਂਦੇ ਹਾਂ। ਇਹ ਅਸਲੀ ਹੈ, ਇਹ ਕਾਲਪਨਿਕ ਨਹੀਂ ਹੈ ਜਿਸ ਦਾ ਮਸੀਹੀ ਸਾਹਮਣਾ ਕਰਦੇ ਹਨ। ਅਤੇ ਕੁਝ ਲੋਕਾਂ ਨੂੰ ਇਹ ਦਿਖਣਾ ਸ਼ੁਰੂ ਹੋ ਗਿਆ ਕਿ ਇਹ ਅਮਰੀਕਾ ਵਿੱਚ ਭੜਕ ਰਿਹਾ ਤੇ ਉਹਨਾਂ ਥਾਵਾਂ ਤੇ ਭੜਕ ਰਿਹਾ ਜਿੱਥੇ ਅਸੀਂ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ ਕਿ ਅਸੀਂ ਇਸ ਨੂੰ ਕਦੇ ਵੇਖਾਂਗੇ। ਕਿੰਨੀ ਅਦਭੁਤ ਗੱਲ ਹੈ ਕਿ ਸਾਡੇ ਸਾਹਮਣੇ ਆਉਣ ਵਾਲੀਆਂ ਸਾਰੀਆਂ ਚੁਣੌਤੀਆਂ ਦੇ ਮੱਦੇਨਜ਼ਰ ਇਹ ਵਾਅਦੇ ਆਰਾਮ ਕਰ ਰਹੇ ਹਨ ਉਹਨਾਂ ਨਾਲ ਜਿਹੜੇ ਮਸੀਹ ਵਿੱਚ ਹਨ। ਭਾਵੇਂ ਤੁਹਾਡੀ ਜ਼ਿੰਦਗੀ ਵਿੱਚ ਜੋ ਵੀ ਹੋ ਰਿਹਾ ਹੈ, ਧਿਆਨ ਨਾਲ ਸੁਣੋ। ਕੋਈ ਡਰਾਣਾ ਧਮਕਾਣਾ ਨਹੀਂ ਹੈ। ਅਸੀਂ ਇਹਨਾਂ ਗੱਲਾਂ ਨੂੰ ਕੀ ਕਹਾਂਗੇ? ਕੋਈ ਘਾਟ ਨਹੀਂ ਹੈ। ਜੇ ਉਹ ਆਪਣੇ ਪੁੱਤਰ ਨੂੰ ਦੇ ਦਿੰਦਾ ਤਾਂ ਉਹ ਕੀ ਛੱਡ ਦੇਵੇਗਾ? ਕੋਈ ਦੋਸ਼ ਨਹੀਂ ਹੈ। ਜਦੋਂ ਪਰਮੇਸ਼ਰ ਉਹ ਹੈ ਜਿਸ ਦੇ ਵਿਰੁੱਧ ਦੋਸ਼ ਲਗਾਏ ਜਾ ਰਹੇ ਹਨ, ਤਾਂ ਤੁਹਾਡੇ ਤੇ ਕੌਣ ਦੋਸ਼ ਲਗਾ ਸਕਦਾ ਹੈ? ਅਤੇ ਕੋਈ ਸਜ਼ਾ ਦਾ ਹੁਕਮ ਨਹੀਂ ਹੈ। ਯਾਦ ਹੈ ਅਸੀਂ ਕੀ ਸਿੱਖਿਆ ਸੀ? ਸੋ ਹੁਣ ਉਹਨਾਂ ਨਾਲ ਜਿਹੜੇ ਯਿਸੂ ਮਸੀਹ ਵਿੱਚ ਹਨ, ਸਜ਼ਾ ਦਾ ਹੁਕਮ ਨਹੀਂ ਹੈ ਅਤੇ ਕੋਈ ਵਿਛੋੜਾ ਨਹੀਂ ਹੈ। ਕੌਣ ਸਾਨੂੰ ਮਸੀਹ ਦੇ ਪ੍ਰੇਮ ਤੋਂ ਅੱਡ ਕਰੇਗਾ? ਸਰਬਸ਼ਕਤੀਮਾਨ ਪਰਮੇਸ਼ਰ ਦੀ ਪ੍ਰਭੂਸੱਤਾ ਕਿਰਪਾ ਜ਼ਰੂਰ ਕੁਝ ਅਜਿਹਾ ਹੈ ਜਿਸ ਵਿੱਚ ਵਿਸ਼ਵਾਸੀ ਖੁਸ਼ ਹੁੰਦਾ ਹੈ। ਪਰਮੇਸ਼ਵਰ ਸਾਡੇ ਲਈ ਹੈ। ਹੈਰਲਡ ਵੋਕਲ ਕੋਰੀਆ ਯੁੱਧ ਦੇ ਸਮੇਂ ਕੋਰੀਆ ਵਿੱਚ ਇੱਕ ਮਿਸ਼ਨਰੀ ਸੀ। ਉਸ ਨੂੰ ਫੌਜ ਵਿੱਚ ਭਰਤੀ ਕੀਤਾ ਗਿਆ ਸੀ ਅਤੇ ਇੱਕ ਪਾਦਰੀ ਵਜੋਂ ਜੰਗੀ ਕੈਦੀਆਂ ਦੇ ਕੈਂਪਾਂ ਵਿੱਚ ਨਿਯੁਕਤ ਕੀਤਾ ਗਿਆ ਸੀ। ਉਹਨਾਂ ਕੈਂਪਾਂ ਵਿੱਚ ਹਜ਼ਾਰਾਂ ਉੱਤਰੀ ਕੋਰੀਆਈ ਕੈਦੀਆਂ ਨੂੰ ਕੈਦ ਕੀਤਾ ਗਿਆ ਸੀ ਅਤੇ ਕੁਝ ਕਮਿਊਨਿਸਟ ਵੀ ਸਨ ਜੋ ਦੰਗੇ ਅਤੇ ਬਗਾਵਤ ਭੜਕਾਉਣ ਵਿੱਚ ਸਰਗਰਮ ਸਨ। ਜਦੋਂ ਵੋਕਲ ਕੈਂਪ ਵਿੱਚ ਦਾਖਲ ਹੋਇਆ ਤਾਂ ਉਸਨੇ ਤੁਰੰਤ ਆਦਮੀਆਂ ਦਾ ਧਿਆਨ ਜਿੱਤ ਲਿਆ, ਕਿਉਂਕਿ ਉਹ ਉਹਨਾਂ ਦੀਆਂ ਭਾਸ਼ਾ ਬੋਲ ਸਕਦਾ ਸੀ ਅਤੇ ਉਹ ਉਹਨਾਂ ਨੂੰ ਇੱਕ ਗੀਤ ਸਿਖਾਉਣਾ ਚਾਹੁੰਦਾ ਸੀ। ਇਹ ਸਾਡੇ ਜਾਣੇ ਪਛਾਣੇ ਬੱਚਿਆਂ ਦੇ ਭਜਨ ਦਾ ਇੱਕ ਕੋਰੀਆਈ ਸੰਸਕਰਣ ਸੀ, ਯਿਸੂ ਮੈਨੂੰ ਪਿਆਰ ਕਰਦਾ ਹੈ, ਇਹ ਮੈਂ ਜਾਣਦਾ ਹਾਂ, ਕਿਉਂਕਿ ਬਾਈਬਲ ਮੈਨੂੰ ਇਹ ਦੱਸਦੀ ਹੈ, ਛੋਟੇ ਬੱਚੇ ਉਸਦੇ ਹਨ, ਉਹ ਕਮਜ਼ੋਰ ਹਨ ਪਰ ਉਹ ਤਾਕਤਵਰ ਹੈ। ਹਾਂ, ਯਿਸੂ ਮੈਨੂੰ ਪਿਆਰ ਕਰਦਾ ਹੈ। ਹਾਂ, ਯਿਸੂ ਮੈਨੂੰ ਪਿਆਰ ਕਰਦਾ ਹੈ। ਹਾਂ, ਯਿਸੂ ਮੈਨੂੰ ਪਿਆਰ ਕਰਦਾ ਹੈ, ਬਾਈਬਲ ਮੈਨੂੰ ਇਹ ਦੱਸਦੀ ਹੈ। ਜਦੋਂ ਪਾਸਟਰ ਵੋਇਕਲ ਨੇ ਇਹ ਪਹਿਲੇ ਕੈਂਪ ਵਿੱਚ ਸਿੱਖਿਆ ਦੇਣੀ ਖਤਮ ਕਰ ਲਈ, ਉਹ ਦੂਜੇ ਕੈਂਪ ਵਿੱਚ ਗਿਆ ਅਤੇ ਇਸ ਤਰ੍ਹਾਂ ਹੀ ਕੀਤਾ ਜਦੋਂ ਤੱਕ ਉਸਨੇ ਕੋਰੀਆ ਦੇ ਸਾਰੇ POW ਕੈਂਪਾਂ ਨੂੰ ਕਵਰ ਨਹੀਂ ਕਰ ਲਿਆ। ਫਿਰ ਉਹ ਦੁਬਾਰਾ ਘੁੰਮਿਆ, ਇਸ ਵਾਰ ਇਸ ਵਿਅਕਤੀ ਯਿਸੂ ਬਾਰੇ ਕੁਝ ਸਧਾਰਨ ਗੱਲਾਂ ਸਿਖਾਉਂਦਿਆਂ ਹੋਇਆ। ਉਸਨੇ ਇੱਕ ਮਹੀਨੇ ਲਈ ਅਜਿਹਾ ਕੀਤਾ ਅਤੇ ਇਹਨਾਂ ਬੰਦੀ ਬਣਾਏ ਗਏ ਹਜ਼ਾਰਾਂ ਆਦਮੀ ਅਤੇ ਔਰਤ ਵਿਸ਼ਵਾਸੀ ਬਣ ਗਏ। ਜਦੋਂ ਅੰਤ ਵਿੱਚ ਜੰਗਬੰਦੀ ਹੋਈ ਅਤੇ ਦੇਸ਼ ਨੂੰ ਬਦਨਾਮ 38ਵੇਂ ਪੈਰਲਲ ਤੋਂ ਵੰਡਿਆ ਗਿਆ, ਤਾਂ ਇਹਨਾਂ ਹਜ਼ਾਰਾਂ ਸਾਬਕਾ ਯੁੱਧ ਕੈਦੀਆਂ ਨੇ ਉੱਤਰੀ ਕੋਰੀਆ ਜਾਣ ਤੋਂ ਵਾਪਸ ਇਨਕਾਰ ਕਰ ਦਿੱਤਾ ਅਤੇ ਇਸ ਦੀ ਬਜਾਏ ਦੱਖਣ ਵਿੱਚ ਰਹਿਣ ਦੀ ਚੋਣ ਕੀਤੀ, ਜਿੱਥੇ ਉਹ ਯਿਸੂ ਬਾਰੇ ਸਿੱਖਣਾ ਤੇ ਉਸ ਦੀ ਉਪਾਸਨਾ ਕਰਨਾ ਜਾਰੀ ਰੱਖਦੇ ਸਨ ਜੋ ਉਹਨਾਂ ਨੂੰ ਪਿਆਰ ਕਰਦਾ ਸੀ। ਅਤੇ ਇਸ ਸਭ ਲਈ ਅਸੀਂ ਖੁਸ਼ੀ ਨਾਲ ਆਮੀਨ ਕਹਿੰਦੇ ਹਾਂ। ਯਿਸੂ ਮਸੀਹ ਦਾ ਚੇਲਾ ਹੋਣਾ ਅਤੇ ਰੋਮੀਆਂ ਦੀ ਕਿਤਾਬ ਤੋਂ ਇਹਨਾਂ ਸਾਰੇ ਮਹਾਨ ਉਤਸ਼ਾਹਾਂ ਦੇ ਪ੍ਰਾਪਤ ਕਰਨਾ ਹੋਣਾ ਕਿੰਨਾ ਵੱਡਾ ਸਨਮਾਨ ਹੈ, ਕਿੰਨੇ ਆਨੰਦ ਦੀ ਗੱਲ ਹੈ। ਰੋਮੀਆਂ ਅਧਿਆਇ 8, ਬਾਈਬਲ ਦਾ ਸਭ ਤੋਂ ਮਹਾਨ ਅਧਿਆਇ। ਮੈਨੂੰ ਵਿਸ਼ਵਾਸ ਹੈ ਕਿ ਅੱਜ ਤੁਹਾਡੇ ਦਿਲ ਨਾਲ ਗੱਲ ਕੀਤੀ ਗਈ ਹੈ, ਭਾਵੇਂ ਤੁਹਾਡੀ ਜ਼ਿੰਦਗੀ ਵਿੱਚ ਕੁਝ ਵੀ ਹੋ ਰਿਹਾ ਹੋਵੇ।
ਅੱਜ ਦਿਸ਼ਾ ਪਰਿਵਰਤਨ ਤੇ ਮੇਰੇ ਨਾਲ ਜੁੜਨ ਲਈ ਧੰਨਵਾਦ। ਜਿੰਨਾ ਜ਼ਿਆਦਾ ਅਸੀਂ ਵਚਨ ਦਾ ਅਧਿਐਨ ਕਰਦੇ ਹਾਂ, ਓਨਾ ਹੀ ਅਸੀਂ ਸਮਝਦੇ ਹਾਂ ਕਿ ਸਾਡਾ ਪਿਆਰਾ ਪਰਮੇਸ਼ਵਰ ਸਾਡੇ ਵਿੱਚੋਂ ਹਰੇਕ ਨਾਲ ਇੱਕ ਨਿੱਜੀ ਰਿਸ਼ਤਾ ਰੱਖਣਾ ਚਾਹੁੰਦਾ ਹੈ। ਜੇ ਤੁਸੀਂ ਉਸ ਰਿਸ਼ਤੇ ਨੂੰ ਸ਼ੁਰੂ ਕਰਨਾ ਚਾਹੁੰਦੇ ਹੋ ਅਤੇ ਇਹ ਯਕੀਨੀ ਬਣਾਉਣਾ ਚਾਹੁੰਦੇ ਹੋ ਕਿ ਤੁਸੀਂ ਉਸ ਨਾਲ ਸਦੀਵੀ ਜੀਵਨ ਬਿਤਾਓਗੇ, ਤਾਂ ਤੁਹਾਨੂੰ ਸਿਰਫ ਆਪਣੇ ਪਾਪਾਂ ਤੋਂ ਤੌਬਾ ਕਰਨੀ ਹੈ ਅਤੇ ਯਿਸੂ ਨੂੰ ਆਪਣਾ ਪ੍ਰਭੂ ਅਤੇ ਮੁਕਤੀਦਾਤਾ ਬਣਨ ਲਈ ਕਹਿਣਾ ਹੈ। ਜੇ ਤੁਸੀਂ ਅੱਜ ਵਿਸ਼ਵਾਸ ਦਾ ਇਹ ਕਦਮ ਚੁੱਕਿਆ ਹੈ, ਤਾਂ ਮੈਂ ਤੁਹਾਨੂੰ ਉਤਸ਼ਾਹਿਤ ਕਰਦਾ ਹਾਂ ਕਿ ਤੁਸੀਂ ਆਪਣੇ ਫੈਸਲੇ ਨੂੰ ਭਰੋਸੇਯੋਗ ਸੇਵਕਾਈ ਜਾਂ ਸਥਾਨਕ ਚਰਚ ਵਿੱਚ ਦੂਜੇ ਮਸੀਹੀਆਂ ਨਾਲ ਸਾਂਝਾ ਕਰੋ ਅਤੇ ਤੁਸੀਂ ਆਪਣੇ ਵਿਸ਼ਵਾਸ ਵਿੱਚ ਵਧਦੇ ਰਹੋ। ਪਰਮੇਸ਼ਰ ਤੁਹਾਨੂੰ ਆਸ਼ੀਸ਼ ਦੇਵੇ ਅਤੇ ਮੈਂ ਤੁਹਾਨੂੰ ਅਗਲੀ ਵਾਰ ਇੱਥੇ ਦਿਸ਼ਾ ਪਰਿਵਰਤਨ ਤੇ ਮਿਲਣ ਦੀ ਉਮੀਦ ਕਰਦਾ ਹਾਂ।